ਇੱਕ ਟਰਾਲੀ ਨਹੀਂ, ਦੋ ਟਰਾਲੀਆਂ ਡਿਲੀਵਰ ਹੋਣੀਆਂ, ਇੱਕ ਨਾ ਗਿੱਲ ਤਿੰਨ ਹੋਣੀਆਂ।
ਤਿੰਨ ਹੋਣੀਆਂ ਨੇ, ਤੀਸਰੀ ਤੋਂ ਅੱਗੇ ਖੜੀ ਹੈ।
ਅੱਛਾ, ਤੀਹ ਹੈ ਤੋਂ ਅੱਗੇ ਖੜੀ ਆ, ਤਿੰਨ ਟਰਾਲੀਆਂ ਡਿਲੀਵਰੀ ਆ ਬਾਈ। ਤੇ Gill farm, Gill potato seed ਵਾਲੇ ਨੇ ਇਹ। ਤੇ ਇਹ ਵੀਰਾ ਖਟੜਾ ਪੋਟੈਟੋ ਗਰੁੱਪ ਤੋਂ ਆ, ਤੇ ਇਹਨਾਂ ਨਾਲ ਵੀ ਕਰਾਉਣਾ ਤੁਹਾਡੀ ਗੱਲ। ਇਹ ਟਰਾਲੀ ਵੀ ਵੀਰ ਉਹਨਾਂ ਦੇ ਰਿਸ਼ਤੇਦਾਰੀ ਪਿਛਲੇ ਸਾਲ ਗਏ ਹੋਣੇ ਕਿੰਗ ਕਾਸਟਲ ਖੰਨੇ।
ਤੇ ਜਾਣੀ ਆ।
ਖੰਨੇ ਖਟੜਾ ਪੋਟੈਟੋ ਗਰੁੱਪ ਵਾਲਿਆਂ ਦਾ ਪੂਰਾ ਵਧੀਆ ਅਰੇਂਜਮੈਂਟ ਕਰਿਆ ਵਾ ਹੁੰਦਾ। ਇਹ ਉਹਨਾਂ ਦੇ ਵਿੱਚੋਂ ਇਹ ਵੀਰਾ ਆਇਆ ਹੋਇਆ ਖਟੜਾ ਪੋਟੈਟੋ ਚੋਂ ਇਹ। ਤੇ ਵੀਰੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਕੀ ਹਾਲ ਆ ਵੀਰੇ?
ਵਧੀਆ ਵੀਰੇ, ਵਧੀਆ ਜੀ, ਬਸ ਠੀਕ ਆ ਵੀਰੇ।
ਹੋਰ ਠੀਕ ਠਾਕ ਹੋ? ਹੋਰ?
ਇਹ ਜੀ ਆਪਣੇ ਮਾਣੂ ਕੇ ਕਰਨ ਤੋਂ, ਆਪਣਾ ਮਾਣੂ ਕੇ ਪਿੰਡ ਹੈ ਜੀ ਮੋਗੇ ਦੇ ਕੋਲ, ਹਾਂ, ਨਿਹਾਲ ਸਿੰਘ ਵਾਲੇ ਦੇ ਕੋਲ ਆ ਜੀ।
ਅੱਛਾ ਜੀ, ਠੀਕ, ਮੋਗੇ ਦੇ ਕੋਲੇ। ਹਾਂਜੀ, ਠੀਕ ਹੈ ਜੀ, ਠੀਕ ਆ,
ਤੇ ਬਾਈ ਦਾ ਇਹਦਾ ਸੀਡ ਦਾ ਕੰਮ ਬਹੁਤ ਵੱਡਾ ਹੈ ਜੀ, ਤੇ ਇਹ ਯੂ ਐਸ ਏ ਤੋਂ।
ਠੀਕ ਹੈ ਜੀ, ਠੀਕ ਹੈ। ਨਹੀਂ, ਮੈਂ ਦੇਖਿਆ ਤੇ ਇੰਸਟਾਗ੍ਰਾਮ ਤੇ ਵੀ ਫੋਲੋਵਰ ਮੈਂ ਦੇਖਿਆ ਮੁੰਡੇ ਦਾ, ਬਹੁਤ ਸੋਹਣਾ ਕੰਮ ਕਰਦਾ ਇਹ।
ਹਾਂ ਜੀ ਹਾਂ, ਬਹੁਤ ਬਹੁਤ, ਹਾਂ ਜੀ ਹਾਂ, ਇਹ ਯੂ ਐਸ ਏ ਇਹਨਾਂ ਦੀ ਪੂਰੀ ਫੈਮਿਲੀ ਪੱਕੀ ਹੈ ਜੀ।
ਹਾਂਜੀ, ਓਕੇ ਜੀ।
ਉਸ ਤੋਂ ਬਾਅਦ ਦੇ ਵਿੱਚ ਬਾਈ ਉੱਥੋਂ ਸਾਰਾ ਕੁਝ ਮਤਲਬ ਛੱਡ ਕੇ ਉਰੇ ਆ ਕੇ ਬਾਈ ਨੇ ਆਲੂ ਦਾ ਸੀਡ ਦਾ ਕੰਮ ਕਰਿਆ ਜੀ।
ਹਾਂ ਜੀ, ਸੀਡ ਦਾ ਕੰਮ।
ਇੱਕ ਬਾਈ ਦੀ ਲੈਬ ਲਾਈ ਹੋਈ ਹੈ ਜੀ, ਤੇ ਬਾਈ ਨੂੰ ਦੇਖੋ, ਬਾਈ ਨਹੀਂ ਅੱਜ ਆਇਆ, ਤੇ ਬਾਈ ਨੂੰ ਸਾਡੇ ਉੱਪਰ ਵਿਸ਼ਵਾਸ ਇੰਨਾ ਹੈ, ਅਸੀਂ ਟਰਾਲੀ ਦਾ ਕੰਡਾ ਕੁੰਡਾ ਕਰਾ ਕੇ ਬਾਈ ਕੋਲ ਟਰਾਲੀ ਭੇਜਣੀ ਹੈ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਅੱਛਾ ਜੀ। ਹਾਂ ਹਾਂ ਹਾਂ, ਭੇਜ ਦੇਣੇ, ਇਹ ਵਿਸ਼ਵਾਸ ਦੀ ਉਹ ਗੱਲ ਆ ਹੈਗਾ।
ਵਿਸ਼ਵਾਸ ਦੀ ਗੱਲ ਹੁੰਦੀ ਹੈ।
ਹਾਂ ਜੀ,
ਤੇ ਬਾਈ ਕਹਿੰਦਾ ਮੈਂ ਟਰਾਲੀ ਕਰਾਉਣੀ ਸੀਗੀ, ਤੇ ਬਾਈ ਨੂੰ ਫਿਰ ਆਪਣੇ ਇਹਨਾਂ ਬਾਰੇ ਜਾਣਕਾਰੀ ਦਿੱਤੀ ਆਪਣੇ।
ਠੀਕ ਹੈ ਜੀ। ਨਹੀਂ, ਤੁਸੀਂ ਕੰਮ ਦੇਖੋ ਕਿੰਨਾ ਸਾਫ ਸੁਥਰਾ ਹੈ ਨਾ ਵੀ।
ਹਾਂ ਜੀ ਹਾਂ, ਹਾਂਜੀ ਹਾਂਜੀ
ਹੁਣ ਇਹ ਤੇ ਉੱਪਰ ਤਾਂ ਟਰਾਲੀ ਕੁਛ ਨਹੀਂ ਹੈ।
ਬਾਈ ਜੀ, ਬਾਕੀ ਰੇਟ 'ਚ ਵੀ ਬਹੁਤ ਫਰਕ ਹੈ, ਤੇ ਮਤਲਬ ਟਰਾਲੀ ਦੀ ਕੁਆਲਿਟੀ ਪੱਖੋਂ ਆਪਾਂ ਰੰਗ ਦੇਖੀਏ ਨਾ,
ਹਾਂ, ਰੇਟ 'ਚ ਵੀ ਬਹੁਤ ਫਰਕ ਆ। ਵਾਹ, ਰੰਗ ਦੇਖੀਏ, ਮੇਨ ਗੱਲ ਆ ਜਾਂਦੀ ਹੈ ਰੰਗ ਤੇ, ਕਿਉਂਕਿ ਇਹ ਦਿਖਣਾ ਹੈ।
ਰੰਗ ਦੀ ਬਿਲਕੁਲ ਵੀਰੇ।
ਤੇ ਇੱਕ ਆ ਜਾਂਦੀ ਹੈ ਮਿਗ ਵੈਲਡਿੰਗ, ਇਹ ਕਿਤੇ ਵੀ ਨਹੀਂ ਹੋ ਰਹੀ ਅੱਜ ਦੇ ਟਾਈਮ 'ਚ, ਤਾਂ ਆਪਾਂ ਨੂੰ ਪਤਾ ਹੀ ਆ ਵੀ ਕਿਤੇ ਨਹੀਂ ਹੋ ਰਹੀ।
ਹਾਂ, ਬਾਕੀ ਬਾਈ ਉਹਨਾਂ ਦਾ ਹੁਣ ਟਰਾਲੀਆਂ ਦਾ ਬਹੁਤ ਜ਼ਿਆਦਾ ਕੰਮ ਕਰਦਾ।
ਬਹੁਤ ਪੇਂਟਰ ਸਾਹਿਬ ਬਹੁਤ ਰੀਝ ਲਾਉਂਦੇ ਆ, ਇਹ ਕੰਬਾਈਨਾਂ ਪੇਂਟ ਕਰਦੇ ਆ ਬਾਈ, ਇੰਨਾ ਵਧੀਆ ਕੰਮ ਕਰਦਾ ਮੁੰਡਾ ਇਹ। ਦੇਖ ਲੈ, ਸਾਨੂੰ ਤਾਂ ਭਾਵੇਂ ਪਤਾ ਨਹੀਂ ਬਈ ਵੀਡੀਓ ਕਰਕੇ, ਪਰ ਸਾਨੂੰ ਜਮਾਂ ਹੀ ਜਵਾਬ ਨਹੀਂ ਦਿੰਦਾ, ਜੋ ਅਸੀਂ ਕਹਿ ਦਈਏ ਉਹ ਕਰ ਦਿੰਦਾ। ਹੁਣ ਜਿਹੜਾ ਇਹਨੂੰ ਕਲੀਅਰ ਵੱਜਣਾ, ਉਹ ਕੀ ਚੀਜ਼ ਆ ਉਹ?
ਹਾਂਜੀ। ਉਹਦੇ ਨਾਲ ਵੀਰੇ ਪੇਂਟ ਦੀ ਜਿਹੜੀ ਲਾਈਫ ਆ ਉਹ ਮਤਲਬ ਅਪ ਹੋ ਜਾਂਦੀ ਹੈ ਜੀ।
ਹਾਂ, ਅਪ ਹੋ ਜਾਂਦੀ ਆ।
ਜਿੱਦਾਂ ਤਰੇਲ ਵਗੈਰਾ ਬਾਹਰ ਟਰਾਲੀ ਖੜਦੀ ਆ, ਪੇਂਟ ਨੂੰ ਨੁਕਸਾਨ ਨਹੀਂ ਹੁੰਦਾ।
ਹੂੰ, ਹਾਂ, ਨੁਕਸਾਨ ਨਹੀਂ ਹੁੰਦਾ।
ਹਾਂਜੀ, ਇੱਕ ਜਿਹੜੀ ਮਤਲਬ ਗਲੋਸ ਆ ਪੇਂਟ ਦੀ ਉਹ ਵੱਧ ਜਾਂਦੀ ਆ, ਚਮਕ ਕਹਿੰਦੇ ਆ ਜਿਹਨੂੰ।
ਹਾਂ, ਠੀਕ ਆ, ਠੀਕ ਆ।
ਹਾਂਜੀ, ਜਰ ਨਹੀਂ ਫੜਦੀ।
ਜਰ ਨਹੀਂ ਫੜਦੀ।
ਮੇਨ ਤਾਂ ਤਰੇਲ ਆ, ਤਰੇਲ ਇਹ ਨੁਕਸਾਨ ਕਰਦੀ ਹੁੰਦੀ ਆ ਪੇਂਟ ਨੂੰ, ਤਰੇਲ ਤੋਂ ਬਚਾਉਂਦਾ ਉਹ ਇੱਕ ਤਰ੍ਹਾਂ ਦਾ।
ਹਾਂ, ਬਸ ਵੀ ਜਾਣੀ ਕਿ ਜੇ ਟਰਾਲੀ ਬਾਹਰ ਵੀ ਖੜੀ ਰਹੇ ਕੋਈ ਦਿੱਕਤ ਨਹੀਂ ਆਊਗੀ,
ਹਾਂ ਜੀ ਹਾਂ, ਮਤਲਬ ਪੇਂਟ ਦੀ ਲੈਮੀਨੇਸ਼ਨ ਹੋ ਜਾਂਦੀ ਆ ਉਹਦੇ ਨਾਲ।
ਲੈਮੀਨੇਸ਼ਨ ਹੋ ਜਾਂਦੀ ਆ।
ਹਾਂ
ਉਹੀ ਜਿਵੇਂ ਅੱਜ ਕੱਲ੍ਹ ਗੱਡੀਆਂ ਨੂੰ ਪੀਪੀਐਫ ਕਰਾ ਦਿੰਦੇ।
ਹਾਂਜੀ ਹਾਂ, ਪੀਪੀਐਫ ਜਣੀ ਥੋੜਾ ਜਿਹਾ ਹੋਰ ਕੋਸਟਲੀ ਹੁੰਦਾ।
ਹਾਂ, ਹੋਰ ਚੀਜ਼ ਹੋ ਜਾਂਦੀ ਆ। ਹਾਂ,
ਹਾਂ, ਇਹ ਜਿਹੜੀ ਜ਼ਰੂਰੀ ਆ ਪੇਂਟ ਲਈ ਇਹ।
ਠੀਕ ਆ, ਠੀਕ ਆ, ਠੀਕ।
ਹਾਂਜੀ, ਜਿੱਦਾਂ ਮਤਲਬ ਆਪਾਂ ਕਾਰਾਂ ਤੇ ਵੀ ਦੇਖਦੇ ਹਾਂ ਸਕ੍ਰੈਚ ਪੈਂਦਾ, ਰਬਿੰਗ ਨਾਲ ਸਾਫ਼ ਹੋ ਜਾਂਦਾ, ਉੱਦਾਂ ਉਹ ਚੀਜ਼ ਹੋ ਜਾਂਦੀ ਆ।
ਲਾਈਫ ਵੱਧ ਜਾਂਦੀ ਆ ਪੇਂਟ ਦੀ। ਹਾਂ, ਠੀਕ ਆ, ਠੀਕ ਆ, ਠੀਕ।
ਹਾਂਜੀ
ਬਹੁਤ ਸੋਹਣੀ ਲੱਗਦੀ ਹੈ ਨਾ ਟਰਾਲੀ ਯਾਰ।
ਹਾਂਜੀ ਹਾਂ, ਇਹਦੇ ਤੇ ਹੋਣਾ ਹਲੇ।
ਹਲੇ ਇਹਦੇ ਪਰ ਹੋਣਾ ਹੈ।
ਹਾਂ ਹਾਂਜੀ ਹਾਂ, ਇਹ ਫਾਈਨਲ ਹੋਣਾ ਇਹਦਾ।
ਹਾਂ ਹਾਂ, ਹੁਣ ਕਰੂੰਗਾ।
ਨਹੀਂ, ਬਾਅਦ ਚ ਕਰਾਂਗੇ। ਜਿੱਦਾਂ ਹੁਣ ਸਟਿੱਕਰ ਵੀ ਲੱਗੇ ਵੇ ਆ, ਸਟਿੱਕਰਾਂ ਦੇ ਉੱਪਰ ਦੀ ਲੱਗਣਾ, ਸਟਿੱਕਰਾਂ ਦੀ ਵੀ ਲਾਈਫ ਦੁੱਗਣੀ ਹੋ ਜਾਂਦੀ ਹੈ, ਇਹਦੇ ਨਾਲ ਉਤਰੂਗਾ ਨਹੀਂ।
ਹਾਂ ਹਾਂ, ਅੱਛਾ, ਠੀਕ ਆ ਜੀ,
ਮਤਲਬ ਹੱਥ ਫੇਰੋਗੇ ਤਾਂ ਤਾਂ ਸਟਿੱਕਰ ਵੀ ਤੁਹਾਨੂੰ ਰੜਕੂਗਾ ਨਹੀਂ ਪੇਂਟ ਤੇ।
ਠੀਕ ਆ, ਠੀਕ ਆ, ਠੀਕ।
ਹਾਂ ਜੀ।
ਤੇ ਆ ਸਾਰਾ ਹੋ ਗਿਆ ਵਧੀਆ।
ਬਾਹਰ ਆ।
ਤੇ ਵੀਰੇ ਨੇ ਨਾ ਉਹ ਵਿੱਚ ਤੁਹਾਨੂੰ ਪਏ ਹੁਣ ਦਿਖਦੇ ਹੋਣੇ, ਵਿੱਚ ਪੈਪ ਜੇ ਪਏ ਆ, ਉਹ ਆਲੂਆਂ ਵਾਲਿਆਂ ਵਾਸਤੇ ਬੋਰੀ ਰੱਖਣ ਵਾਸਤੇ ਉਹ ਬਣਾਏ ਹੋਏ ਆ, ਤੇ ਉਹ ਵੀ ਨਾਲੇ ਲੱਤੇ ਆ ਇਹਨਾਂ ਨੇ। ਕਹਿੰਦਾ ਵੀ ਸਾਨੂੰ ਇਹਨਾਂ ਨੇ ਆਲੂਆਂ ਦਾ ਕੰਮ ਕਰਦੇ ਆ ਨਾ ਜ਼ਿਆਦਾ, ਤੇ ਉਹ ਚੀਜ਼ਾਂ ਵੀ ਰੱਖਣੀਆਂ ਪੈਂਦੀਆਂ ਇਹਨਾਂ ਨੂੰ। ਮਨਦੀਪ ਓਕੇ ਆ ਹੁਣ ਤਾਂ?
ਓਕੇ ਰਿਪੋਰਟ ਪੂਰੀ।
ਹੁਣ ਤਾਂ ਬਸ ਫਾਈਨਲ ਹੀ ਹੈ ਨਾ, ਫਾਈਨਲ ਕੋਡ ਮਾਰ ਕੇ ਬਸ ਭੇਜ ਦੂੰਗੇ ਅੱਜ।
ਹਾਂ ਜੀ ਹਾਂ ਜੀ ਹਾਂ ਜੀ।
ਬਾਈ ਉਹਨਾਂ ਨੇ ਦੋਨਾਂ ਟਰਾਲੀਆਂ ਦੀ ਸਾਈ ਦਿੱਤੀ ਸੀਗੀ ਤੇ ਮੈਨੂੰ ਬਾਈ ਉਹਨਾਂ ਨੇ ਫੋਨ ਕਰਿਆ, ਮੈਂ ਕਿਹਾ ਆਪਣੇ ਨੇੜੇ ਨੇ, ਬਾਕੀ ਤੁਹਾਡੇ ਬ੍ਰਦਰ ਨਾਲ ਵੀ ਚੰਗੇ ਲਿੰਕ ਨੇ।
ਤੇ ਇਹ ਤਾਂ ਠੀਕ ਹੈ ਜੀ, ਠੀਕ ਹੈ ਜੀ। ਹਾਂ, ਬਹੁਤ ਵਧੀਆ। ਹਾਂਜੀ ਹਾਂਜੀ।
ਹਾਂ ਜੀ ਹਾਂ। ਤੇ ਬਾਕੀ ਵੀਰ ਜੀ ਗੱਲ ਪਤਾ ਕੀ ਹੈ, ਹੁੰਦਾ ਸਾਰਾ ਕੁਝ ਵਿਸ਼ਵਾਸ।
ਹਾਂ, ਵਿਸ਼ਵਾਸ ਤੇ ਗੱਲ ਇਹੀ ਆ ਜਾਂਦੀ ਆ ਵੀ ਦੇਖੀ ਉਹ ਕਿੱਥੇ ਬੈਠੇ ਆ ਹਨਾ, ਆਪਾਂ ਕਿੱਥੇ ਆ।
ਠੀਕ ਹੈ ਜੀ। ਹਾਂ ਜੀ, ਅਸੀਂ ਬਸ ਗਰੁੱਪ ਦੇ ਵਿੱਚ ਬਾਈ ਹੋਣੀ ਮੈਨੂੰ ਮਿਲੇ ਨੇ ਜੀ, ਤੇ ਅੱਜ ਸਾਡਾ ਭਰਾਵਾਂ ਵਾਂਗ ਪਿਆਰ ਆ ਜੀ, ਬਹੁਤ ਵਧੀਆ ਜੀ।
ਮੇਨ ਗੱਲ ਆ ਜਾਂਦੀ ਆ ਵਿਸ਼ਵਾਸ ਤੇ। ਹਾਂਜੀ ਹਾਂਜੀ ਹਾਂਜੀ। ਨਹੀਂ, ਅੰਕਲ ਦਾ ਨੇਚਰ ਵੀ ਬਹੁਤ ਸੋਹਣਾ, ਬਹੁਤ ਵਧੀਆ।
ਧਰਵਿੰਦਰ ਦੇ ਹੁਣ ਬੇਟੇ ਉਹਨਾਂ ਨੂੰ ਲਾਗੇ ਜਾਣਨ ਜੀ। ਬਾਈ ਦੇਖੋ ਗਰੁੱਪ ਬਣਿਆ ਹਨਾ, ਨਹੀਂ ਆਪਾਂ ਕਿੱਥੇ ਜਾਣਨਾ ਸੀਗਾ ਇਹਨਾਂ ਨੂੰ।
ਹਾਂ ਜੀ ਹਾਂ। ਇਹ ਵੀਰ ਨਾਲ ਆਇਆ ਹੋਇਆ ਤੇ ਦੂਆ ਨਵਜੋਤ ਗਿਆ ਹਲੇ ਕਿਤੇ ਮਾੜਾ ਜਿਹਾ ਕੰਮ ਤਾਂ।
ਹਾਂ ਜੀ ਹਾਂ। ਤੇ ਇਹ ਗੁਰੂ ਮਹਾਰਾਜ ਦੀ ਕਿਰਪਾ ਹੈ ਜੀ।
ਹਾਂਜੀ, ਬਹੁਤ ਜ਼ਿਆਦਾ।
ਠੀਕ ਹੈ ਜੀ। ਇੱਕ ਗਰੁੱਪ ਬਣਾਇਆ ਬਾਈ ਜੀ ਸਾਡਾ, ਸਾਰੇ ਪੰਜਾਬ ਦੇ ਵਿੱਚ ਨੈਟਵਰਕ ਹੈ, ਸਾਨੂੰ ਹਰੇਕ ਪਿੰਡ ਬਾਰੇ ਹਰੇਕ ਬਾਰੇ ਪਤਾ ਹੈ।
ਹਾਂ ਜੀ।
ਕਿਉਂ ਸਾਡੇ ਨਾਲ ਮਤਲਬ ਸਾਡੇ ਕੋਲ ਚੌਵੀ ਸੌ ਫਾਰਮਰ ਆ ਦੋਨੇ ਗਰੁੱਪਾਂ 'ਚ, ਤੇ ਚੌਵੀ ਸੌ ਫਾਰਮਰ ਦੇ ਵਿੱਚ ਤੁਸੀਂ ਐਂ ਦੇਖ ਲਓ ਵੀ ਪੰਜਾਬ ਦੇ ਕਿੰਨੇ ਪਿੰਡ ਨੇ।
ਹਾਂ, ਠੀਕ ਹੈ ਜੀ, ਠੀਕ ਹੈ। ਕਿੰਨੇ ਪਿੰਡ ਨੇ? ਹਾਂਜੀ, ਉਹੀ ਤਾਂ ਵਧੀਆ ਕੰਮ ਕਰਦੇ।
ਠੀਕ ਨਹੀਂ ਗੱਲ? ਜਿਹੜੇ ਆਲੂਆਂ ਦਾ ਵਧੀਆ ਕੰਮ ਕਰਦੇ ਨੇ ਸਾਰੇ ਭਰਾ ਆਪਣੇ, ਮਤਲਬ ਪੂਰੇ ਫਰੈਂਡ ਨੇ ਯਾਰ, ਆਪਣੀ ਬਹੁਤ ਰਿਸਪੈਕਟ ਕਰਦੇ ਨੇ।
ਹਾਂ ਜੀ।
ਸੰਧੂ ਵੀਰ ਹੈ, ਹੁਣ ਦੇਖੋ ਛੋਟੀ ਖੇਤੀ ਤੋਂ ਵੀਹ ਪੱਚੀ ਸਾਲ 'ਚ ਬੰਦੇ ਨੇ ਮਿਹਨਤ ਕੀਤੀ ਹੈ।
ਹਾਂਜੀ। ਸੋ ਹਾਂ, ਵੀ ਮਿਹਨਤ ਕਰਿਆ, ਉਹਦੀ ਮਿਹਨਤ ਦਿਖਦੀ ਵੀ ਹੈ ਬਹੁਤ।
ਮਿਹਨਤ ਬਾਈ ਪਤਾ ਕੀ ਗੱਲ, ਅੱਜ ਕੱਲ੍ਹ ਲੋਕ ਮਤਲਬ ਛੇਤੀ ਅਮੀਰ ਹੋਣ ਨੂੰ ਫਿਰਦੇ ਨੇ।
ਹਾਂ
ਇੱਕ ਪੀੜ੍ਹੀ ਤਾਂ ਬਾਈ ਜੀ ਕੰਮ ਸੈੱਟ ਕਰਨ ਨੂੰ ਲੱਗ ਜਾਂਦੀ ਹੈ।
ਹਾਂ, ਕੰਮ ਸੈੱਟ ਕਰਨ ਨੂੰ ਲੱਗ ਜਾਂਦੀ ਹੈ, ਗੱਲ ਸਹੀ ਹੈ ਜੀ।
ਠੀਕ ਹੈ ਜੀ। ਜੇ ਬੰਦਾ ਕਹੇ ਵੀ ਮੈਂ ਐਤਕੀ ਉਹ ਬੜੀਆਂ ਬੜੀਆਂ ਫੀਲਿੰਗਾਂ ਲੈ ਲੂੰ ਆਲੂ ਲਾ ਕੇ, ਬਾਈ ਜੀ ਪੰਜ ਸਾਲਾਂ ਦੀ ਇਹਦੀ ਐਵਰੇਜ ਨਿਕਲਦੀ ਹੈ।
ਨਹੀਂ ਨਹੀਂ, ਐਵਰੇਜ ਨਿਕਲਦੀ ਆ।
ਸਭ ਤੋਂ ਪਹਿਲਾਂ ਆਪਦਾ ਬੀਜ ਤਿਆਰ ਕਰੋ। ਹੁਣ ਬਾਈ ਜਿਵੇਂ ਸੰਧੂ ਨੇ ਤੁਹਾਡੇ ਕੋਲ ਬੀਜ ਭੇਜਿਆ ਦਸ ਕੱਟੇ, ਤੁਹਾਡੀ ਲਾਈਨ ਬਣ ਗਈ ਬਾਈ।
ਬੀਜ ਤਿਆਰ ਕਰ। ਹਾਂ ਜੀ, ਹਾਂ ਜੀ। ਸਾਡੀ ਲਾਈਨ ਬਣ ਗਈ। ਹੁਣ ਮੇਰਾ ਜੀ ਕਰਦਾ ਵੀ ਗਾਹਾਂ ਨੂੰ ਨਾ ਮੈਂ ਡਾਕਰ ਚ ਐਲ ਆਰ ਲਾਵਾਂ, ਆਪਣਾ ਮਨ ਕਰੇ।
ਹਾਂ,
ਮੇਨ ਗੱਲ ਤਾਂ ਇਹੀ ਆ ਜਾਂਦੀ ਆ।
ਹੁਣ ਬਾਈ ਧਰਵਿੰਦਰ ਉਹਨਾਂ ਦਾ ਸੇਮ ਦਾ ਏਰੀਆ, ਤੇ ਸੇਮ ਦੇ ਵਿੱਚ ਬਾਈ ਧਰਵਿੰਦਰ ਨੇ ਆਲੂ ਪੈਦਾ ਕਰ,
ਹਾਂ ਜੀ ਹਾਂ। ਆਲੂ ਪੈਦਾ ਕਰਤੇ, ਗੱਲ ਸਹੀ ਹੈ।
ਠੀਕ ਹੈ, ਜਦੋਂ ਸਾਡੇ ਨਾਲ ਜੁੜੇ ਆ ਤੇ ਉਦੋਂ ਬਾਈ ਧਰਵਿੰਦਰ ਹੱਸਦਾ ਹੁੰਦਾ ਸੀਗਾ, ਤੇ ਹੁਣ ਬਾਈ ਸੀਡ ਦਾ ਕੰਮ ਵੀ ਕਰ ਰਿਹਾ ਧਰਵਿੰਦਰ।
ਹਾਂਜੀ। ਹਾਂ ਜੀ। ਸੀਡ ਦਾ ਕੰਮ ਵੀ ਕਰ, ਗੱਲ ਸਹੀ ਹੈ ਜੀ।
ਸਾਰੀ ਮਸ਼ੀਨਰੀ ਬਾਈ ਨੂੰ, ਜਿਵੇਂ ਹੁਣ ਪ੍ਰੀਤ ਵਾਲਿਆਂ ਦੀ ਡਿੱਗਰ ਪਟਾਈ ਵਾਲਾ ਆ ਟਰਾਲੀ ਬਾਈ ਨੂੰ, ਮਤਲਬ ਸਾਰਾ ਬਾਈ ਨੂੰ ਮਸ਼ੀਨਰੀ ਟੋਟਲ ਸਾਰੀ ਇਧਰੋਂ ਵੀਰੇ ਪੂਰੀ।
ਹਾਂ, ਡਿੱਗਰ ਪਟਾਈ ਵਾਲਾ। ਹਾਂ। ਵੈਸੇ ਹੁਣ ਨਾ ਆਏ ਮਸ਼ੀਨਰੀ ਯੁੱਗ ਰਿਹਾ, ਕੰਮ ਸੌਖਾ ਵੀ ਮਸ਼ੀਨਰੀ ਨੇ ਕਰਤਾ।
ਹਾਂ ਬਿਲਕੁਲ ਬਿਲਕੁਲ।
ਤੇ ਜੱਟ ਨਾ ਕਹਿਣ ਲੱਗੇ, ਕਹਿੰਦੇ ਜੱਟ ਵਿਹਲੇ ਘੁੰਮਣ ਲੱਗੇ, ਵਿਹਲੇ ਤਾਂ ਘੁੰਮਣ ਲੱਗੇ ਵੀ ਮਸ਼ੀਨਰੀ ਨੇ ਸੌਖਾ ਕਰਤਾ।
ਬਾਕੀ ਬਾਈ ਜੀ ਇੱਕ ਵੱਡੀ ਗੱਲ ਮਸ਼ੀਨਰੀ ਤੇ ਹੋਰ ਹੈ, ਆਪਾਂ ਚਾਦਰ ਦੇਖ ਕੇ ਪੈਰ ਪਸਾਰ,
ਹਾਂ ਹਾਂ, ਗੱਲ ਸਹੀ ਆ। ਮੇਨ ਗੱਲ ਇਹ ਸਭ ਤੋਂ ਵੱਡੀ ਗੱਲ ਆ।
ਠੀਕ ਹੈ। ਅੱਜ ਕੱਲ੍ਹ ਪੈਸਾ ਬਹੁਤ ਔਖਾ ਬਣਦਾ, ਜੇ ਹੁਣ ਆਪਾਂ ਆਪਣੀ ਖੇਤੀ ਹੈਗਾ ਬਾਈ ਪੰਜਾਹ ਕਿੱਲਿਆਂ ਦੀ, ਆਪਾਂ ਵੱਡੀ ਮਸ਼ੀਨਰੀ ਲੈ ਲਈਏ
ਹਾਂ, ਬਹੁਤ ਔਖਾ ਬਣਦਾ ਜੀ। ਪੰਜਾਹ ਕਿੱਲਿਆਂ ਦੀ ਇਹ। ਹਾਂ, ਸਮਾਨ ਆਪਾਂ ਉਹੀ ਦੋ ਸੌ ਤਿੰਨ ਸੌ ਵਾਲਾ ਲੈ ਲਈ, ਹਾਂ ਲੈ ਲਈਏ, ਉਹੀ ਗੱਲ ਹੋ ਜਾਂਦੀ ਆ ਵੀ ਦੇਖ ਕੇ ਚੱਲੋ, ਹਿਸਾਬ ਨਾਲ ਚੱਲੋ, ਸਹਿੰਦੇ ਸਹਿੰਦੇ ਚੱਲੋ।
ਦੋ ਦੋ ਤਿੰਨ ਸੌ ਕਿੱਲਿਆਂ ਵਾਲਾ, ਠੀਕ ਨਹੀਂ ਗੱਲ? ਬਾਕੀ ਬਾਈ ਜੀ ਜਿਹੜੀਆਂ ਹੁਣ ਇਹ ਤਿੰਨ ਫਸਲਾਂ ਨੇ, ਲੋਕ ਕਹਿ ਦਿੰਦੇ ਨੇ ਵੀ ਆਲੂਆਂ ਦੇ ਵਿੱਚ ਆਏ ਆ ਵਾਹਿਆ, ਬਾਈ ਜੀ ਮਿਹਨਤ ਦਾ ਮੁੱਲ ਬਚਦਾ।
ਹਾਂ ਜੀ।
ਤੀਜੀ ਫਸਲ ਦੇ ਵਿੱਚ ਜਾ ਕੇ ਆਪਾਂ ਨੂੰ ਮੱਕੀ ਚੋਂ ਚਾਰ ਪੈਸੇ ਬਚਦੇ ਨੇ।
ਹਾਂ ਜੀ।
ਪਤਾ ਕੀ ਹੈ, ਦੇਖੋ ਆਲੂਆਂ ਜਦੋਂ ਆਪਾਂ ਝੋਨਾ, ਆਲੂ ਬਾਈ ਜੀ ਝੋਨਾ ਖਾ ਜਾਂਦੇ ਨੇ, ਡੀਏਪੀ ਬਾਈ ਚਾਰ ਚਾਰ ਪੰਜ ਪੰਜ ਥੈਲੇ ਪੈਂਦੇ ਨੇ,
ਹਾਂਜੀ। ਝੋਨਾ ਖਾ ਜਾਂਦਾ, ਗੱਲ ਸਹੀ ਹੈ। ਨਹੀਂ, ਜਿਨ੍ਹਾਂ ਨੇ ਕਰਿਆ ਹੁੰਦਾ ਉਹਨਾਂ ਨੂੰ ਪਤਾ ਹੁੰਦਾ ਨਾ ਹਨਾ ਵੀ ਹਾਂ ਸਾਰਾ ਕੁਝ ਕੀ।
ਪਤਾ ਹੁੰਦਾ। ਹਾਂ, ਉਸ ਤੋਂ ਬਾਅਦ ਦੇ ਵਿੱਚ ਬਾਈ ਜੀ ਫਿਰ ਸਪਰੇਹਾਂ ਬਾਈ, ਫਿਰ ਲੇਬਰਾਂ ਬਾਈ ਕਿੰਨੀਆਂ ਪੈਂਦੀਆਂ ਨੇ।
ਸਪਰੇ, ਹਾਂ। ਲੇਬਰਾਂ, ਹਾਂ।
ਪੈਸੇ ਜ਼ਰੂਰ ਨੇ, ਪਰ ਜਦੋਂ ਤੁਹਾਡੇ ਕੋਲ ਆਪਦਾ ਬੀਜ ਤਿਆਰ ਹੋ ਗਿਆ, ਉਹੀ ਗੱਲ ਜਿਵੇਂ ਸੰਧੂ ਬਾਈ ਨੇ ਤੁਹਾਨੂੰ ਬੀਜ ਭੇਜਿਆ
ਹਾਂ। ਹਾਂ ਜੀ, ਹਾਂ। ਨਹੀਂ, ਮੈਨੂੰ ਮੈਨੂੰ ਵੀਰੇ ਨੇ ਭੇਜਿਆ ਹੀ ਪਹਿਲਾਂ ਬੀਜ, ਕਹਿੰਦਾ ਕਹਿੰਦਾ ਮੈਨੂੰ ਮੈਂ ਭੰਬਲ ਭੂਸੇ ਚ ਨਹੀਂ ਪਾਉਣਾ, ਕਹਿੰਦਾ ਤੂੰ ਨਾ ਦੇ ਤੂੰ ਹੈਗਾ ਨਵਾਂ ਜੱਟ, ਕਹਿੰਦਾ ਵੀ ਤੈਂ ਤਾਂ ਵੀ ਦੋ ਕਿੱਲੇ ਤਿੰਨ ਲਾਉਣੇ ਆ।
ਛੋਟੇ ਲੈਵਲ ਤੋਂ। ਬਿਲਕੁਲ ਬਿਲਕੁਲ,
ਵੀ ਮੈਨੂੰ ਵੀਰੇ ਨੇ ਬੀਜ ਭੇਜਿਆ, ਆਪਾਂ ਬੀਜ ਦੇਖ ਵਧੀਆ ਕਰਿਆ। ਦੇਖ ਮੈਂ ਇਹ ਨਹੀਂ ਕਹਿੰਦਾ ਮੈਂ ਹੰਡਰਡ ਪਰਸੈਂਟ ਕਰਿਆ, ਮੈਂ ਦਸ ਤੋਂ ਪੰਜਾਹ ਕੱਢੇ ਆ, ਦੇਖ ਸਿੱਧੀ ਜੀ ਗੱਲ।
ਹਾਂਜੀ ਹਾਂਜੀ ਹਾਂਜੀ, ਪੰਜਾਹ ਕੱਟੇ ਬਾ ਵੀਰ ਠੀਕ ਐਵਰੇਜ ਪੈ ਗਈ।
ਹਾਂ, ਆਪਾਂ ਨੇ ਉਹ ਆਪਾਂ ਨੇ ਪੰਜਾਹ, ਹਾਂ ਸੀਡਸ ਮੈਂ ਬੇਲ ਵੱਢਤੀ ਸੀ, ਸਾਰਾ ਕੁਝ ਕਰ ਦਿੱਤਾ, ਆਪਾਂ ਨੇ ਪੰਜਾਹ ਚੱਕ ਕੇ ਸਟੋਰ 'ਚ ਰੱਖਤੇ।
ਤੁਸੀਂ ਸੀਡ ਸਾਈਜ਼ ਰੱਖਿਆ, ਪੰਜਾਹ ਕੱਟੇ ਸਹੀ ਨਿਕਲੇ। ਬਾਕੀ ਵੀਰੇ ਜਿਹੜਾ ਆਲੂਆਂ ਦਾ ਕੰਮ ਹੈ, ਇਹਦੇ ਵਿੱਚ ਬਾਈ ਜੀ ਝੂਠ ਤਵਾਨ ਵੀ ਬਹੁਤ ਚੱਲਦਾ, ਠੀਕ ਹੈ।
ਹਾਂ, ਇਹ ਤਾਂ ਹੈ, ਗੱਲ ਸਹੀ ਹੈ।
ਜੇ ਆਪਾਂ ਨੂੰ ਵਧੀਆ ਬੰਦੇ ਮਿਲ ਜਾਣਾ ਉੱਪਰ ਚੱਕਣ ਵਾਲੇ, ਹੈਗਾ ਵੀ ਬਹੁਤ ਕੁਛ ਹੈ, ਪਰ ਮਿਹਨਤ ਹੈ।
ਹਾਂ ਹਾਂ, ਬਹੁਤ ਕੁਛ ਆ, ਮਿਹਨਤ ਆ।
ਪੈਸਾ ਪਹਿਲਾਂ ਖੜਿਆਉਣਾ ਪੈਂਦਾ, ਫੇਰ ਬਾਈ ਹੌਲੀ ਹੌਲੀ ਪੈਸਾ ਇਕੱਠਾ ਹੁੰਦਾ।
ਹਾਂ, ਫੇਰ ਬਾਅਦ ਚੋਂ ਇਕੱਠਾ ਹੁੰਦਾ। ਹਾਂ,
ਦੇਖੋ ਯਾਰ, ਦਰਖਤਾਂ ਨੂੰ ਤਾਂ ਪੈਸੇ ਲੱਗਦੇ ਨਹੀਂ, ਠੀਕ ਨਹੀਂ ਗੱਲ ਜੀ?
ਲੱਗਦੇ ਨਹੀਂ ਹੈਗੇ।
ਤੇ ਬਾਈ ਹੁਣ ਠੇਕੇ ਦੀਆਂ ਜ਼ਮੀਨਾਂ ਨੇ, ਕਈ ਵਾਰੀ ਮੌਸਮ ਖਰਾਬ ਹੋ ਜਾਵੇ, ਮੀਂਹ ਪੈ ਜਾਵੇ, ਬੈਠੇ ਖੁੱਲੇ ਮੌਸਮ 'ਚ ਬੈਠੇ, ਠੀਕ ਹੈ ਬਾਈ।
ਗੱਲ ਸਹੀ ਆ, ਸਾਰੇ ਉਹ ਠੇਕਿਆਂ ਪਰੇ ਕਰ ਮੌਸਮ ਖਰਾਬ, ਆਪਾਂ ਤਾਂ ਨੀਲੀ ਛੱਤ ਥੱਲੇ ਬੈਠੇ ਆ, ਕੁਛ ਵੀ ਹੋ ਸਕਦਾ ਕਦੇ ਵੀ। ਹਾਂ ਜੀ।
ਦੇਖੋ ਕੰਮ ਕਰਨਾ ਫਰਜ਼ ਆਪਣਾ, ਮਿਹਨਤ ਕਰੋ, ਬਾਬਾ ਨਾਨਕ ਫਲ ਦਊਗਾ।
ਹਾਂ,
ਪਰ ਜੇ ਬੰਦਾ ਕਹੇ ਵੀ ਇੱਕ ਸਾਲ 'ਚ ਮੈਂ ਆਲੂ ਲਾ ਕੇ ਅਮੀਰ ਹੋ ਜਾਊਂਗਾ, ਬਾਈ ਨਹੀਂ।
ਨਹੀਂ ਹੁੰਦਾ, ਨਹੀਂ ਹੁੰਦਾ, ਨਹੀਂ ਹੁੰਦਾ।
ਤੀਹ ਤੀਹ ਸਾਲ, ਵੀਹ ਵੀਹ ਸਾਲ ਬਾਈ ਜੀ ਲੰਘਦੇ ਨੇ।
ਇਹ ਤਾਂ ਹੈ।
ਤੇ ਬਾਕੀ ਜਿਵੇਂ ਹੁਣ ਆਹ ਕਰਨ ਹੈ, ਇਹ ਦੇਖੋ ਹੁਣ ਇਹ ਬਹੁਤ ਵੱਡੇ ਲੈਵਲ ਦੇ ਸੀਡ ਦਾ ਕੰਮ ਕਰ ਰਹੇ ਆ ਬਾਈ, ਕਰੋੜਾਂ ਰੁਪਈਆ ਬਾਈ ਇਹਨੇ ਨੇ ਲਾਇਆ, ਠੀਕ ਨਹੀਂ ਗੱਲ?
ਹਾਂ, ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ, ਠੀਕ।
ਤੇ ਹੁਣ ਤੁਸੀਂ ਕਰੋੜਾਂ ਰੁਪਈਆ ਲਾ ਕੇ ਬਾਈ ਉਹ ਇਕੱਠਾ ਕਰਨਾ, ਠੀਕ ਆ।
ਇਕੱਠਾ ਕਰਨਾ, ਗੱਲ ਸਹੀ ਹੈ।
ਕਿਸੇ ਨੂੰ ਵੀਹ ਪੈਕਟ ਦੇ ਤੇ, ਕਿਸੇ ਨੂੰ ਤੀਹ ਦੇ ਤੇ, ਉਹਦਾ ਹਿਸਾਬ ਕਿਤਾਬ ਵੀ ਰੱਖਣਾ।
ਇਹ ਤਾਂ ਹੈ।
ਫਿਰ ਕਈ ਵਾਰੀ ਬਾਈ ਕੋਈ ਸਟੋਰ ਵਾਲਾ ਬੰਦਾ ਇਕੱਠਾ ਧਾਰ ਵੀਰੇ, ਜਿਵੇਂ ਵਧੀਆ ਪਰਿਵਾਰ ਨੇ ਜਾਂ ਵਧੀਆ ਨੇੜਤਾ ਬਾਈ, ਵਿਸ਼ਵਾ ਵਿਸ਼ਵਾਸ ਹੁੰਦਾ ਹਨਾ।
ਨਹੀਂ, ਇਹ ਧਾਰ ਵੀ ਜਾਂਦਾ ਹੋਣਾ ਹੈ ਨਾ। ਹਾਂ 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 ਜੀ, ਹਾਂ ਵੀ ਉੱਥੇ ਦੇਣਾ ਵੀ ਪੈਂਦਾ। ਹਾਂ, ਗੱਲ ਸਹੀ ਹੈ, ਦੇਣਾ ਵੀ ਪੈਂਦਾ।
ਤੇ ਕਈ ਬਾਈ ਮਤਲਬ ਇਹ ਵੀ ਹੁੰਦਾ ਵੀ ਸਟੋਰਾਂ ਦੇ ਵਿੱਚੋਂ ਵੀ ਕੱਟੇ ਬਦਲ ਜਾਂਦੇ ਨੇ, ਉਹ ਪਰ ਸੀਡ ਗਲਤ ਚਲਿਆ ਜਾਂਦਾ ਬਾਈ, ਬਦਨਾਮੀ ਵੀ ਲੋਕ ਕਰਦੇ ਨੇ, ਠੀਕ ਹੈ ਜੀ।
ਹਾਂ, ਬਹੁਤ ਕਰਦੇ ਨੇ, ਇਹ ਤਾਂ ਹੈ। ਇਹ ਤਾਂ ਇੱਕ ਸੰਧੂ ਵੀਰੇ ਨਾਲ ਵੀ ਹੋਇਆ ਤਾਂ ਕੰਮ, ਕੋਈ ਬੀਜ ਗਲਤ ਚਲੇ ਗਿਆ, ਉਹ ਮੁੰਡਾ ਕਹੇ ਵੀ ਇਹ ਉੱਥੇ ਤੇ ਆਇਆ, ਉੱਥੇ ਤੇ ਆਇਆ, ਹੋ ਜਾਂਦਾ ਯਾਰ, ਬਹੁਤ ਕੁਛ ਆ, ਬਹੁਤ ਕੁਛ ਆ।
ਹਾਂ ਬਾਈ ਬਹੁਤ ਕੁਝ ਹੁੰਦਾ
ਲਕੋ ਦੇਖ, ਲਕੋ ਲਕੋ ਵੀ ਸਕਦੇ ਆ, ਪਰ ਜਿਹਨੇ ਬਦਨਾਮੀ ਕਰਨੀ ਹੋਵੇ ਉਹ ਕਰ ਵੀ ਦਿੰਦਾ।
ਬਾਈ। ਅੱਜ ਕੱਲ੍ਹ ਜਿਹੜਾ ਸੋਸ਼ਲ ਮੀਡੀਆ ਹੈ, ਇਹਦੇ ਬਾਈ ਜਿੰਨੀ ਮਰਜ਼ੀ ਬਦਨਾਮੀ ਕਰ, ਠੀਕ ਹੈ, ਪਰ ਜਦੋਂ ਨੀਲੀ ਸੱਤ ਵਾਲਾ ਬਾਂਹ ਫੜਦਾ, ਫਿਰ ਬਦਨਾਮੀਆਂ ਬਦਨੂਮੀਆਂ ਇੱਕ ਪਾਸੇ ਰਹਿ ਜਾਂਦੀਆਂ ਨੇ, ਹਨਾ।
ਹਾਂ, ਜਿੰਨੀ ਮਰਜ਼ੀ ਬਦਨਾਮੀ ਕਰ, ਗੱਲ ਸਹੀ। ਹਾਂ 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 ਹਾਂ, ਇੱਕ ਪਾਸੇ ਰਹਿ ਜਾਂਦੀ ਹੈ।
ਤੇ ਬਾਕੀ ਵੀਰੇ ਤੁਹਾਨੂੰ ਵੀ ਮਿਲ ਕੇ ਵਧੀਆ ਲੱਗਾ। ਚਲੋ ਸਾਡੇ ਤੁਸੀਂ ਭਰਾ ਬਣ ਗਏ ਜਦੋਂ ਆਲੂਆਂ ਦੇ ਜਾ, ਕਿਉਂ ਬਾਈ ਆਲੂ ਵਾਲੇ ਦੀ ਆਲੂ ਵਾਲੇ ਨਾਲ ਬਣਦੀ ਹੈ, ਠੀਕ ਗੱਲ ਜਿੱਥੇ ਰਿਸ਼ਤਾ ਵੀ ਕਰਨਾ ਆਲੂ ਵਾਲਾ ਆਲੂ ਵਾਲਾ ਦੀ ਰਿਸ਼ਤਾ ਕਰਦਾ ਬਾਈ, ਠੀਕ ਹੈ।
ਬਹੁਤ। ਹਾਂ ਹਾਂ, ਬਣਦੀ ਆ, ਉਹ ਮੈਂ ਤਾਂ ਹਲੇ ਬਹੁਤ ਘੱਟ ਆਲੂ ਵਾਲਾ। ਹਾਂ ਇਹ ਤਾਂ ਹੈ ਜੀ।
ਉਹਨੂੰ ਪਤਾ ਹੁੰਦਾ ਬਾਈ, ਮਤਲਬ ਖੜੇ ਪੈਰੀ, ਹਾਂ, ਮਤਲਬ ਦਸ ਲੀਟਰ ਚਾਹ ਬਣ ਗਈ ਘਰੇ।
ਹਾਂ ਵੀ ਇਹ ਕਿ ਵੀ ਕਿੰਨੀ ਕੁ ਮਿਹਨਤ ਕਰੀ ਵੀ ਆ। ਉਹ ਵੀ ਮਿੱਤਰੋ ਟਰਾਲੀ ਦੇ ਨਾ ਡਾਲੇ 'ਚ ਮਾੜਾ ਜਿਹਾ ਨੁਕਸ ਜਿਹਾ ਆ ਗਿਆ ਸੀ, ਇੱਕ ਛੋਟਾ ਜਿਹਾ ਮਾਈਨਰ ਜਿਹਾ, ਪਰ ਵੀਰੇ ਨੇ ਕਹਿੰਦਾ ਵੀ ਨਹੀਂ ਸਾਰਾ ਡਾਲਾ ਪੇਂਟ ਕਰਨਾ, ਸਾਰਾ ਹੀ ਡਾਲਾ ਦੁਬਾਰੇ ਪੇਂਟ ਕਰਾਤਾ ਆਪਾਂ ਨੇ, ਕੋਈ ਵਿੱਚ ਕਸਰ ਨਹੀਂ ਛੱਡੀ ਹੈਗੀ। ਅੱਜ ਟਰਾਲੀ ਦੀ DELIVERY ਹੈ ਇਹਦੀ, ਸਟicker ਵੀ ਦੁਬਾਰੇ ਲੱਗਣਗੇ ਹਨਾ। ਕਿਵੇਂ ਲੱਗਿਆ ਕੰਮ ਕਰ?
ਬਹੁਤ ਵਧੀਆ ਕੰਮ ਆ ਬਈ ਇਹਨਾਂ ਦਾ।
ਮੇਨ ਐਕਸ਼ਨ ਕੌਣ ਲੈਂਦਾ ਤਾ?
ਇਹਨਾਂ ਦੇ ਚਾਚਾ ਜੀ ਇੱਕ ਇਹਨਾਂ ਦੇ, ਉਹ ਨਾਲ ਦੀ ਨਾਲ ਕੰਮ ਜਿਹੜਾ ਕਹਿ ਦੇ ਉਹ ਕਰ ਕਰ ਆ ਦਿੰਦੇ ਆ।
ਉਹ ਕਰਕੇ ਵੀਰੇ ਉਹਨੀ ਦੋਨੇ ਭਾਈ ਆ। ਤੇ ਮੁਕਤਸਰ ਤੁਸੀਂ ਤਾਂ ਚੱਲ ਦੇਖਿਆ ਹੀ ਹੋਣਾ, ਆਪਾਂ ਜਦ ਗਏ ਤੇ ਤੇ ਹੋ ਗਿਆ ਹੁਣ ਕਲੀਅਰ ਪੇਂਟ। ਪੇਂਟਰ ਸਾਹਿਬ ਹੋ ਠੀਕ ਠਾਕ?
ਹਾਂਜੀ ਠੀਕ ਆ ਵੀਰ ਜੀ।
ਆਹ ਦੇਖੋ ਤੁਸੀਂ ਰੀਝ ਕਿੰਨੀ ਚੇਪੀਆਂ ਲਾ ਕੇ ਇਹਨੂੰ ਪਹਿਲਾਂ ਸਟicker ਸਾਰੇ ਢੱਕ ਕੇ ਕਹਿੰਦਾ ਦੁਬਾਰੇ ਪੇਂਟ ਕਰਨਾ। ਹੁਣ ਤਾਂ ਕੋਈ ਕੱਚ ਨਹੀਂ ਰਹੀ ਹੈਗੀ ਹਨਾ।
ਅੰਦਰਲੇ ਪਾਸੇ ਮਾਰ ਦੇ।
ਲਓ ਵੀ ਟਰਾਲੀ ਕਲੀਅਰ ਆ ਹੁਣ ਐਨ। ਹੁਣ ਇਹਦੇ ਪਰ ਕਲੀਅਰ ਵੱਜਣਾ ਹਲੇ, ਕਲੀਅਰ ਤੇ ਸ਼ਾਈਨਿੰਗ ਆਊਗੀ ਸਾਰੀ ਚ। ਤੇ ਬਾਈ ਕੱਪੜਾ ਫੇਰ ਕੇ ਸਾਰੀ ਕਹਿੰਦਾ ਤਿਆਰ ਕਰੂੰਗਾ।
ਓ ਆਜਾ ਦੇਖੀ ਜੀ ਨਾ।
ਤੇ ਇੱਧਰ ਬਾਕੀ ਆ ਹਰਿਆਣੇ ਜਾਣੀ ਆ ਟਰਾਲੀ, ਇਹ ਹਰਿਆਣੇ ਵਾਲੀ ਤਿਆਰ ਹੋ ਰਹੀ ਆ। ਆਹ ਟਰਾਲੀ ਦੀ DELIVERY ਅੱਜ ਇਹ ਵੀਰ ਉਹਨਾਂ ਨੇ ਕੰਮ ਜੀਪ ਵਾਸਤੇ ਲੱਤੀ ਆ, ਇੱਕ ਫੌਜੀ ਪੇਂਟ ਦੇ, ਇੱਕ ਫੌਜੀ ਪੇਂਟ ਕਰਾਇਆ ਇਹਨੂੰ। ਅੰਦਰ ਬਹੁਤ ਬਣੀਆਂ ਨਵੀਆਂ ਨਵੀਆਂ ਟਰਾਲੀਆਂ ਧਰੀਆਂ ਹੋਈਆਂ।
ਕੋਈ ਨਹੀਂ ਕਰਾਂਗਾ।
ਹੋਰ ਵੀ ਮਨਦੀਪ ਸੇਠ ਸਹੀ ਐ?
ਬਹੁਤ ਵਧੀਆ ਐ ਆ ਜਾ ਕੇ ਯਾਰ ਦੁਬਾਰਾ।
ਕੋਈ ਨਵਾਂ ਕੰਮ ਸ਼ੁਰੂ ਕਰਿਆ ਮਨਦੀਪ ਹੁਣ
ਵੀਰੇ ਹੁਣ ਟਰਾਲੀ ਤੇ ਹੀ ਕਰਾਂਗੇ।
ਹੋਰ ਟਰਾਲੀ ਦਾ ਹੀ?
ਹਾਂ, ਇਹ ਨਵੇਂ ਮਾਡਲ ਚ ਕਰਨੀ ਆਪਾਂ ਤਿਆਰ।
ਠੀਕ ਆ।
ਉਹਦਾ ਇੱਕ ਪੈ ਗਈ ਆ ਪੈ ਗਈ।
ਤੇ ਹੋਰ ਕੁਝ ਨਵਾਂ ਵੀ ਜਿਵੇਂ ਇੱਕ ਟਰਾਲੀਆਂ ਹੋ ਗਈਆਂ, ਇੱਕ ਹੋਰ ਕੁਝ ਹੈ ਨਾ ਚੱਲਦੇ ਰਿਹਾ?
ਬਾਕੀ ਹੁਣ ਤਵੀਆਂ ਦਾ ਕਰਦੇ ਆ ਫਿਊਚਰ ਤਿਆਰ।
ਹਾਂ ਤਾਂ ਬਈ ਮੱਥਾ ਟੇਕਣ ਲੱਗ ਗਏ।
ਪਹਿਲੇ ਵੀ
ਵਾਹਿਗੁਰੂ ਸੱਚੇ ਪਾਤਸ਼ਾਹ। ਠੀਕ ਹੈ,
ਠੀਕ ਹੈ ਬਾਈ, ਜਿਵੇਂ ਧਰਵਿੰਦਰ ਦਾ ਬੇਟਾ ਹੈ, ਇਹ ਵੀ ਗਰੁੱਪ ਦੀ ਦੇਣ।
ਹਾਂਜੀ ਠੀਕ ਹੈ ਜੀ।
ਠੀਕ ਹੈ ਜੀ।
ਹਾਂ ਮੈਂ ਕਹਿੰਦਾ ਵੀ ਜਦ ਅਸੀਂ ਪਹਿਲੀ ਵਾਰੀ ਧਰਵਿੰਦਰ ਅੰਕਲ ਨੂੰ ਮਿਲੇ ਤੇ ਅੰਕਲ ਤੇ ਆਹ ਵੀਰ ਆਇਆ ਹੋਇਆ ਤਾ ਨਵਜੋਤ, ਮੈਨੂੰ ਇੰਨਾ ਵਧੀਆ ਲੱਗਿਆ। ਇੱਕ ਮੇਰਾ ਗੋਤ ਵੀ ਢਿੱਲੋਂ ਆ, ਇਹਨਾਂ ਦਾ ਗੋਤ ਵੀ ਢਿੱਲੋਂ ਆ। ਅੰਕਲ ਮੈਨੂੰ ਜਦੀ ਮਿੰਟ ਕੁ ਬਾਅਦ ਕਹਿੰਦਾ ਕਰਨਾ ਆਪਣਾ ਢਿੱਲੋਂ ਡੀਐਨਏ ਇੱਕ ਆ, ਕਹਿੰਦੇ ਆਪਣਾ ਡੀਐਨਏ ਇੱਕ ਆ। ਮੈਨੂੰ ਬਹੁਤ ਵਧੀਆ ਲੱਗਿਆ। ਫਿਰ ਜਦ ਅਸੀਂ ਮੁਕਤਸਰ ਗਏ ਤਾਂ ਸਾਨੂੰ ਸਪੈਸ਼ਲ ਅੰਕਲ ਘਰਾਂ ਲੈ ਕੇ ਗਏ।
ਹਾਂ, ਇਹ ਬਹੁਤ ਵਧੀਆ ਫੈਮਿਲੀ ਆ, ਬਹੁਤ ਰਿਚ ਫੈਮਿਲੀ ਆ ਧਰਵਿੰਦਰ ਵੀਰ ਉਹਨਾਂ ਦੀ, ਮਤਲਬ ਬਹੁਤ ਪ੍ਰਮਾਤਮਾ ਦੀ ਕਿਰਪਾ ਹੈ ਇਸ ਪਰਿਵਾਰ ਤੇ ਵੀ, ਹਨਾ।
ਹਾਂ ਬਹੁਤ ਜ਼ਿਆਦਾ ਵਧੀਆ ਫੈਮਿਲੀ ਹੈ ਜੀ। ਹਾਂ ਜੀ ਹਾਂ ਹਾਂਜੀ
ਬਾਕੀ ਯਾਰ ਦੇਖੋ, ਆਪਾਂ ਜਾਂਦੇ ਆ, ਬਹੁਤ ਮਾਣ ਸਤਿਕਾਰ ਕਰਦਾ ਪਰਿਵਾਰ, ਸਾਰਾ ਪਰਿਵਾਰ, ਹਨਾ।
ਬਹੁਤ ਕਰਦੇ ਆ, ਬਹੁਤ ਜ਼ਿਆਦਾ ਹੀ ਕਰਦੇ ਆ। ਆਪਾਂ ਤਾਂ ਉਹਨਾਂ ਹੁੰਦਾ ਨਹੀਂ ਜਿੰਨਾ ਇਹ ਦੇ ਦਿੰਦੇ ਆ ਸਤਿਕਾਰ।
ਹਾਂ, ਪਰ ਹੁਣ ਤੁਸੀਂ ਦੇਖੋ ਵੀ ਕਈ ਵਾਰੀ ਵੀਰ ਹੁਣੀ ਕਹਿਣਾ ਨੇ ਮੁਕਤਸਰ ਦੇ ਕੁੜਤੇ ਪਜਾਮੇ ਤੇ
ਹਾਂ ਬਹੁਤ ਜ਼ਿਆਦਾ। ਹੁਣ ਅੰਕਲ ਸਾਨੂੰ ਉਦਣ ਅਸੀਂ ਬਹੁਤ ਗੱਲਾਂ ਕਰੀਆਂ ਰਾਤ ਨੂੰ ਬੈਠ ਕੇ, ਅੰਕਲ ਕਹਿੰਦੇ ਵੀ ਦੇ ਮੈਂ ਪੰਜ ਕਿੱਲਿਆਂ ਤੋਂ ਵੀ ਆਲੂ ਸ਼ੁਰੂ ਕਰਿਆ ਤਾਂ ਕਹਿੰਦੇ ਵੀ
ਬਿਲਕੁਲ ਸਾਡੇ ਗਰੁੱਪ 'ਚ ਫਸਟ ਟਾਈਮ ਜਦੋਂ ਬਾਈ ਧਰਵਿੰਦਰ ਜੁੜਿਆ, ਬਾਈ ਸਾਡੀਆਂ ਗੱਲਾਂ ਉੱਪਰ ਹੱਸਦਾ ਹੁੰਦਾ ਸੀ।
ਹਾਂ
ਤੇ ਉਹ ਕਹਿੰਦਾ ਤਾਂ ਯਾਰ ਕੀ ਯਾਰ ਤੁਸੀਂ ਆਲੂ ਵਾਲੇ ਯਾਰ ਏਕੜ ਕਰਦੇ ਹੋ, ਪਰ ਹੁਣ ਬਾਈ ਨੂੰ ਐਡਾ ਸ਼ੌਂਕ ਪਿਆ, ਬਾਈ ਸੀਡ ਦਾ ਕੰਮ ਵੀ ਕਰਨ ਲੱਗ ਗਿਆ ਨਾਲ।
ਹਾਂ, ਸੀਟ ਦਾ ਕੋਈ ਕਰਨ ਲੱਗ, ਗੱਲ ਸਹੀ ਹੈ।
ਤੇ ਬਾਈ ਨੇ ਹੁਣ ਐਤਕੀ ਪੰਜਾਹ ਪਚਵੰਜਾ ਕਿੱਲੇ ਆਲੂਆਂ ਦੇ ਬੀਜੇ।
ਉਹ ਮੈਂ ਦੇਖ ਲਓ ਕੋਈ ਕੀਲਾ ਨਹੀਂ ਲਾਉਂਦਾ, ਮੈਂ ਕੁਝ ਨਹੀਂ। ਮੈਨੂੰ ਅੱਜ ਵੀ ਹੈ ਨਾ ਵੀਰੇ ਫੋਨ ਆਏ ਤੇ ਨਾ ਸੀਡ ਬਾਰੇ, ਹੁਣ ਸਾਡੇ ਲੋਕ ਜਾਣਨ ਕਰਕੇ ਸਾਨੂੰ ਫੋਨ ਕਰ ਲੈਂਦੇ ਆ ਵੀ ਬਾਈ ਉੱਥੇ ਤੇ ਦਵਾ ਦੇ, ਉੱਥੇ ਤੇ ਦਵਾ ਦੇ। ਮੈਂ ਜਦੀ ਵੀਰੇ ਨੂੰ ਪੁੱਛਿਆ, ਮੈਂ ਕਿਹਾ ਤੇਰੇ ਕੋਲ ਪਏ ਆ ਬਾਈ? ਵੀਰਾ ਕਹਿੰਦਾ ਵੀ ਆਪਣਾ ਵਿਕ ਗਿਆ, ਵੀ ਆਪਾਂ ਉਹਦੇ ਤੇ ਲਾਉਂਦੇ ਆ ਪੂਰਾ ਕੰਟਰੈਕਟ ਤੇ, ਹਨਾ, ਵੀ ਕੰਟਰੈਕਟ ਤੇ ਸੀਡ ਤਿਆਰ ਕਰਦੇ ਆ।
ਬਿਲਕੁਲ ਹਾਂ ਜੀ।
ਮੈਂ ਕਿਹਾ ਠੀਕ ਹੈ।
ਬਾਕੀ ਜਿਹੜੀ ਬਾਈ ਧਰਮਿੰਦਰ ਉਹਨਾਂ ਦੀ ਧਰਤੀ ਆ ਮੁਕਤਸਰ ਦੀ, ਬਾਈ ਉਧਰ ਆਲੂ ਬਹੁਤ ਘੱਟ ਲੱਗਦੇ
ਹਾਂ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਤੇ ਉਧਰ ਬਿਮਾਰੀ ਵੀ ਆਲੂ ਨੂੰ ਘੱਟ ਪੈਂਦੀ ਆ, ਜ਼ਮੀਨਾਂ ਨਵੀਆਂ ਨੇ, ਠੀਕ ਨਹੀਂ ਗੱਲ।
ਹਾਂ ਜੀ, ਜ਼ਮੀਨਾਂ ਨਵੀਆਂ, ਗੱਲ ਸਹੀ।
ਹੁਣ ਕਈ ਜ਼ਮੀਨਾਂ ਦੇ ਵਿੱਚ ਤਾਂ ਫੰਗਸ ਆ, ਧਰਤੀ 'ਤੇ ਆ, ਤੇ ਇਹਦੇ ਕਰਕੇ ਬਾਈ ਉਹਨਾਂ ਦਾ ਸੀਡ ਦਾ ਹੁਣ ਕੰਮ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਧ ਜਾਣਾ।
ਹਾਂ
ਕਿਉਂ ਬਾਈ ਉਧਰ ਲਵੇ ਲਾਉਣੇ ਆਲੂ ਨਹੀਂ ਹੁੰਦਾ, ਬਹੁਤ ਦੂਰ ਦੂਰ ਵੱਡੇ ਰਕਬੇ ਨੇ।
ਹਾਂ, ਨਹੀਂ ਆਪ ਅਸੀਂ ਗਏ ਤੇ ਉਧਰ ਖੁੱਲਾ ਡੁੱਲਾ ਏਰੀਆ ਬਹੁਤ ਆ ਜੀ। ਮੈਂ ਕਹਿੰਦਾ ਆ ਬਿਜਲੀ ਦੀਆਂ ਤਾਰਾਂ ਤਾਂ ਦੇਖਣ ਨੂੰ ਹੀ ਨਹੀਂ ਹੈ।
ਬਿਲਕੁਲ ਜੀ, ਬਿਲਕੁਲ ਜੀ,
ਅਸੀਂ ਦੇਖ ਕੇ ਆਏ ਤੇ ਬਹੁਤ ਵਧੀਆ ਲੱਗਿਆ ਮੈਨੂੰ ਤਾਂ ਇਲਾਕਾ। ਇੱਕ ਤਾਂ ਉਧਰ ਸੂਇਆਂ ਦਾ ਸਭ ਤੋਂ ਜ਼ਿਆਦਾ ਕੰਮ ਵਧੀਆ ਉਧਰ ਹੋਇਆ ਵਾ। ਆਪਾਂ ਤਾਂ ਉਹੀ ਕਹਿੰਦੇ ਆ ਵੀ ਸੂਏ ਦਾ ਪਾਣੀ ਉਧਰ ਤਾਂ ਨੱਕੇ ਬਕਾਇਦਾ ਬਣਾਏ ਹੋਏ ਆ ਵੀ ਹਾਂ ਇਕੜਾ ਪਾਣੀ ਲਾਓ ਤੁਸੀਂ।
ਬਿਲਕੁਲ ਬਿਲਕੁਲ। ਬਾਕੀ ਬਾਈ ਜੀ ਦੇਖੋ ਜਿਹੜੀ ਗਰੁੱਪ ਦੀ ਹੈ, ਇਹ ਗਰੁੱਪ ਦੀ ਸਾਰੀ ਦੇਣ ਹੈ।
ਹਾਂ, ਇਹ ਤਾਂ ਹੈ।
ਤੇ ਜਿਵੇਂ ਹੁਣ ਤੁਹਾਨੂੰ ਵੀ ਅੱਜ ਮਿਲੇ ਆ ਹਨਾ, ਇਹ ਬਾਈ ਉਹਨਾਂ ਨੇ ਟਰਾਲੀ ਦਾ ਇੰਟਰਵਿਊ ਲੈਣੀਆਂ ਸੀਗੀਆਂ ਨਾ, ਤੇ ਤੁਸੀਂ ਆ ਕੇ ਤੁਹਾਡੇ ਦਰਸ਼ਨ ਹੋ ਗਏ ਹਨਾ, ਪਰ ਪਿਆਰ ਹੈ।
ਹਾਂਜੀ ਹਾਂਜੀ ਹਾਂਜੀ, ਹਾਂ ਇਹ ਤਾਂ ਹੈ। ਹਾਂ, ਉਹੀ ਤਾਂ ਗੱਲ ਹੈ ਜੀ। ਪਿਆਰ ਪਿਆਰ ਮੇਨ ਗੱਲ ਆਹੀ ਆ ਜਾਂਦੀ ਆ।
ਬਾਕੀ ਜਿਹੜੀ ਬਾਈ ਆਲੂ ਦੀ ਫਸਲ ਹੈ, ਇਹਦੇ ਬਾਈ ਖਰਚਾ ਵੀ ਬਹੁਤ ਆਉਂਦਾ, ਮਿਹਨਤ ਵੀ ਬਹੁਤ ਬਾਈ ਯਾਰ।
ਹਾਂ ਜੀ, ਮਿਹਨਤ ਵੀ ਆਉਂਦੀ।
ਹੁਣ ਸਾਨੂੰ ਪਤਾ ਸੀ ਤਿੰਨ ਮਹੀਨੇ ਬਾਈ ਜੀ ਰੋਡਾਂ ਤੇ ਰਹੇ ਟ੍ਰੈਫਿਕ 'ਚ, ਠੀਕ ਨਹੀਂ ਗੱਲ, ਕਦੇ ਉਹ ਸਟੋਰ 'ਚ, ਕਦੇ ਉਹ ਸਟੋਰ 'ਚ, ਕਦੇ ਪੈਪਸੀ 'ਚ, ਕਦੇ ਕਿੱਥੇ, ਬਾਈ ਰੋਡਾਂ ਦੀ ਤਿੰਨ ਮਹੀਨੇ ਰਹੇ ਤੇ ਜਿਹੜੀ ਆਲੂ ਦੀ ਜਿਹੜੀ ਮਤਲਬ ਖੇਤੀ ਹੈ, ਇਹ ਦਿਲ ਵਾਲੇ ਬੰਦੇ ਦਾ ਕੰਮ ਹੈ
ਹਾਂ, ਇਹ ਤਾਂ ਹੈ। ਇਹ ਦਿਲ ਵਾਲੇ ਬੰਦੇ ਦਾ ਕੰਮ।
ਬਾਈ। ਸਾਰੀ ਜੀਰੀ ਆਲੂ ਖਾ ਜਾਂਦਾ
ਹਾਂ, ਇਹ ਤਾਂ ਹੈ।
ਬਾਈ। ਹੁਣ ਮੱਕੀ ਦਾ ਬੀਜ ਦੇਖ ਲਓ ਕਿੰਨਾ ਮਹਿੰਗਾ,
ਮੋਹ ਮੈਂ ਇਸ ਵਾਰੀ ਤਾਂ ਮੈਂ ਕਹਿੰਦਾ ਹੱਦੇ ਤੋੜੀ ਪਈ ਵੀ। ਇਹ ਮਹਿੰਗਾ ਹੈਗਾ ਤਾਂ ਕਿ ਕਰਿਆ ਵਾ ਤਾਂ?
ਕਿੰਨਾ ਬਲੈਕ 'ਚ ਵੀ ਵੇਚ ਰਿਹਾ ਬਾਈ ਯਾਰ। ਇਹ ਕੰਪਨੀਆਂ ਨੂੰ ਹਿਸਾਬ ਆ ਗਿਆ, ਮਤਲਬ ਸਪਲਾਈ ਰੋਕ ਰੋਕ ਕੇ ਦਵੋ, ਇੱਕ ਹਊਆ ਬਣਾ ਦਿਓ
ਹਾਂ, ਵੀ ਜੱਟਾਂ ਨੂੰ। ਠੀਕ ਆ, ਇਹ ਤਾਂ ਹੈ। ਇਹ ਫਿਰ ਪਹਿਲਾਂ ਨਹੀਂ ਤਿਆਰ ਹੋ ਸਕ ਨਹੀਂ।
ਬਾਈ। ਇਹ ਇਹ
ਇੱਕ ਨਾ ਮੈਨੂੰ ਮੇਰੇ ਦਿਮਾਗ 'ਚ ਗੱਲ ਆਉਂਦੀ ਆ, ਬੀਜ ਤਾਂ ਹੈ ਤਾਂ ਆਪਣਾ ਹੀ ਆ
ਇਹ ਵੀਰੇ ਆਪਣਾ ਹੈਦਰਾਬਾਦ।
ਇਹ। ਉਹ ਦੇਖ, ਖੇਤ ਖੇਤੀ ਤਾਂ ਆਪਾਂ ਹੀ ਕਰਦੇ ਆ ਮੱਕੀ ਦੀ, ਆਪਾਂ ਤਿਆਰ ਕਰਦੇ ਆ, ਆਪਾਂ ਸਾਰਾ ਕੁਝ ਕਰਦੇ ਆ, ਉਹ ਸੋਧ ਕਿਉਂ ਦਿੰਦੇ ਆ?
ਹਾਂਜੀ ਬਿਲਕੁਲ ਜੀ, ਬਿਲਕੁਲ
ਇਹ ਆਪਾਂ ਨਹੀਂ ਕਰ ਸਕਦੇ ਤਿਆਰ ਬੀਜ ਵੀ ਕੋਈ?
ਬਾਈ ਜੀ। ਵੀਰੇ ਮਤਲਬ ਥੋੜਾ ਜਿਹਾ ਇਹਦਾ ਪ੍ਰੋਸੈਸ ਹੈ ਇਹਦਾ ਮਤਲਬ, ਹਾਂਜੀ ਕਾਫੀ ਲੰਬਾ ਜਿਹਾ ਪ੍ਰੋਸੈਸ ਹੈ ਇਹਨਾਂ ਦਾ ਕੰਪਨੀਆਂ ਦਾ।
ਅੱਛਾ ਅੱਛਾ, ਠੀਕ ਠੀਕ ਹੈ, ਠੀਕ ਹੈ। ਮੈਂ ਕਿਹਾ ਇਸ ਵਾਰੀ ਜਿੰਨਾ ਦੇਖ ਲਓ ਬੀਜ ਨੇ ਤੰਗ ਕਰੇ ਆ ਜੱਟ ਇੰਨਾ ਤਾਂ।
ਬਿਲਕੁਲ ਜੀ। ਬਾਕੀ ਪੀ ਏ ਯੂ ਯੂਨੀਵਰਸਿਟੀ ਆਪਣੀ ਮਦਦ ਕਰ ਸਕਦੀ ਹੈ, ਉਹ ਬੀਜ ਤਿਆਰ
ਹਾਂ, ਯੂਨੀਵਰਸਿਟੀ ਨੂੰ ਚਾਹੀਦਾ, ਇਹ ਜ਼ਰੂਰੀ ਆ ਉਹਨਾਂ ਨੂੰ ਵੀ ਵੀ ਤੁਸੀਂ ਮੱਕੀ ਦੇ ਕਹੀ ਤਾਂ ਜਾਂਦੇ ਆ ਬਦਲਾ ਲਿਆਓ, ਬਦਲਾ ਲਿਆਓ, ਹੁਣ ਜਦ ਬਦਲਾਅ ਆਉਂਦਾ ਏ ਵੀ ਹੁਣ ਤੁਸੀਂ ਤਾਂ ਕਰੋ ਕੁਝ।
ਬਾਈ। ਹਾਂ, ਉਸ ਤੋਂ ਬਾਅਦ ਦੇ ਵਿੱਚ ਜਿਹੜੀ ਮੱਕੀ ਦਾ ਜਿਵੇਂ ਬੀਜ ਹੈ ਬਾਈ ਜੀ, ਪੈਂਤੀ ਪੈਂਤੀ ਸੌ, ਚਾਰ ਚਾਰ ਹਜ਼ਾਰ ਤੱਕ ਥੈਲੀ ਵਿਕੀ ਆ ਬੀਜਾਂ ਦੀ।
ਹਾਂ ਜੀ, ਬੱਲਾ ਬੱਲਾ ਬੱਲਾ।
ਬਾਈ ਮਾੜਾ ਜ਼ਿਮੀਂਦਾਰ ਵਿਚਾਰਾ ਕੀ ਪਾਲੂ।
ਬਹੁਤ ਮਹਿੰਗਾ। ਉਹ ਮੈਂ ਹੁਣ ਇੱਕ ਕਿੱਲਾ ਲਾਉਣਾ ਤਾਂ ਹੁਣ ਤੁਹਾਨੂੰ ਮੈਂ ਆਪਣਾ ਹੀ ਦੱਸਦਾ। ਹੁਣ ਦੇਖੋ, ਆਮ ਆਪਾਂ ਬੀਜ ਲੈ ਕੇ ਆਉਂਦੇ ਆ, ਕਿੰਨੇ ਕੁ ਦਾ ਹੋਊਗਾ? ਚੱਲ ਦੋ ਹਜ਼ਾਰ ਦਾ ਹੋਊ, ਤਿੰਨ ਹਜ਼ਾਰ ਦਾ ਹੋਊ।
ਬਿਲਕੁਲ
ਮੈਂ ਚਲੇ ਗਿਆ, ਮੈਂ ਦੋ ਕੁ ਹਜ਼ਾਰ ਰੁਪਏ ਪਾਇਆ ਜੇਬ 'ਚ, ਮੈਂ ਕਿਹਾ ਚੱਲ ਕਿੱਲੇ ਦਾ ਕਿੱਲੇ ਦਾ ਮੱਕੀ ਦਾ ਬੀਜ ਲੈ ਕੇ ਆਉਣਾ।
ਬਾਈ ਇੰਨਾ ਕੀ ਹੁੰਦਾ ਹੈ ਜੀ। ਬਿਲਕੁਲ ਜੀ, ਬਿਲਕੁਲ
ਮੈਂ ਬਾਇਰ ਦਾ ਬਾਨਵੇਂ ਜ਼ੀਰੋ ਅੱਠ ਲੈਣ ਚਲੇ ਗਿਆ, ਲੈਣ ਚਲੇ ਗਿਆ।
ਬਿਲਕੁਲ।
ਮੈਂ ਗਿਆ, ਮੈਂ ਕਿਹਾ ਜੀ ਦੋ ਥੈਲੀਆਂ ਦੇ ਦਿਓ, ਵੀ ਮੈਨੂੰ ਸੰਧੂ ਵੀਰ ਨੇ ਕਿਹਾ ਤਾ ਵੀ ਕਿੱਲੇ 'ਚ ਦੋ ਪੈਣਗੀਆਂ ਵੀ।
ਹਾਂ, ਦੋ
ਮੈਂ ਕਿਹਾ ਚਲੋ ਠੀਕ ਆ। ਸਾਡੇ ਪੌਣੇ ਪੌਣੇ ਪੰਜ ਵਿੱਘੇ ਦਾ ਕਿੱਲਾ।
ਹਾਂਜੀ ਹਾਂਜੀ ਸਾਡੇ
ਚੱਲ ਮੈਂ ਲਿਆਇਆ, ਮੈਨੂੰ ਕਹਿੰਦਾ ਸਤਾਈ ਸੌ ਦੀ ਥੈਲੀ। ਮੈਂ ਉੱਪਰ ਥੱਲੇ ਦੇਖਿਆ, ਮੈਂ ਕਿਹਾ ਸਤਾਈ ਸੌ ਦੀ।
ਬਾਈ ਜੀ ਬਸ ਗੱਲ ਤਾਂ ਉਹੀ ਹੈ ਵੀ ਮਤਲਬ ਜ਼ਮੀਨ।
ਮੈਨੂੰ ਵੀ ਜਿਹੜੇ ਦੇਖ, ਮੇਰਾ ਫਸਟ ਟਾਈਮ ਤਾਂ, ਮੈਂ ਕਿਹੜੇ ਕਦੇ ਪਹਿਲਾਂ ਲੈਣ ਗਿਆ।
ਬਿਲਕੁਲ
ਦਿੱਕਤ ਆਹੀ ਆਉਂਦੀ ਆ ਵੀ ਜਿਹਨੇ ਕਰਿਆ ਵਾ ਹੁੰਦਾ ਉਹਨੂੰ ਪਤਾ ਹੁੰਦਾ। ਮੈਂ ਫਿਰ ਦੁਬਾਰੇ ਗੂਗਲ ਪੇ ਕਰਾਏ ਕਿਸੇ ਤੋਂ, ਫੇਰ ਜਾ ਕੇ ਬੀਜ ਲੈ ਕੇ ਆਇਆ।
ਬਾਈ ਜੀ, ਜਿਹੜਾ ਪੰਜਾਹ ਕਿੱਲੇ ਵਾਲਾ ਜ਼ਿਮੀਂਦਾਰ ਮੱਕੀ ਲਾਉਂਦਾ ਚਾਰ ਪੰਜ ਲੱਖ ਦਾ ਬਾਈ ਉਹਦਾ ਬੀਜ ਪੈ ਜਾਣਾ, ਫਿਰ ਡੀਏਪੀ ਪੈਣਾ, ਫਿਰ ਬਾਈ ਬਿਜਾਈ ਹੋ ਗਈ।
ਹਾਂ ਜੀ, ਬੀਜ ਬੀਜ ਪੈ ਜਾਂਦਾ। ਹਾਂ ਜੀ, ਬਜਾਈ ਹੋ ਗਈ ਜੀ, ਜਿਹੜੇ ਕਿ ਡੀਜ਼ਲ ਤੇ ਡੀ ਚੱਲੀ ਤਾਂ ਚੀਜ਼ਾਂ ਡੀਜ਼ਲ ਪਰੇ ਆ।
ਬਾਈ ਮਤਲਬ ਤੁਸੀਂ ਦੇਖੋ ਉਹਦੇ ਉੱਪਰ ਖਰਚਾ ਪੱਚੀ ਹਜ਼ਾਰ ਰੁਪਈਆ ਪੈਦਾ ਕਰਨ ਤੱਕ ਆਉਂਦਾ, ਠੀਕ ਹੈ।
ਹਾਂ ਹਾਂ ਜੀ, ਹਾਂ।
ਲੋਕ ਬਾਈ ਇੱਕ ਕਿੱਲੇ ਦਾ ਬਾਈ ਲੋਕ ਕਹਿ ਦਿੰਦੇ ਨੇ ਵੀ ਪੰਜਾਹ ਹਜ਼ਾਰ ਦੀ ਮੱਕੀ ਹੋ ਗਈ ਬਹੁਤ ਹੈ ਯਾਰ, ਪੱਚੀ ਹਜ਼ਾਰ ਰੁਪਈਆ ਬਾਈ ਫਿਰ ਜਿਹੜੇ ਪਿੱਛੇ ਟੰਡਲ ਰਹਿ ਜਾਂਦੇ ਨੇ ਉਹ ਪੈਰ ਪਾੜਦੇ ਨੇ ਲੇਬਰ ਦੇ, ਠੀਕ ਨਹੀਂ ਗੱਲ?
ਇਹ ਇੱਕ ਕਿੱਲੇ ਦਾ ਦੇਖ ਲਓ। ਹਾਂ ਹਾਂ, ਉਹ ਪੈਰ ਪਾੜਦਾ, ਇਹ ਤਾਂ ਹੈ ਜੀ।
ਤੇ ਬਾਈ ਪੈਸੇ ਨਹੀਂ ਇੰਨੇ ਬਚਦੇ, ਮਤਲਬ ਜੇ ਬੰਦਾ ਕਹੇ ਵੀ ਬਾਈ ਜੇ ਇੰਨੇ ਪੈਸੇ
ਵੀ ਜਾਣੀ ਕਿ ਸਭ ਦਾ ਕੁੱਲ ਮਿਲਾ ਕੇ ਆਈ ਚਲਾਈ ਹੋ ਆ ਯੋ ਆ ਵੀ ਲੋਕ ਉਹੀ।
ਆਹੀ ਚਲਾਈ ਚੱਲਦੀ, ਇਹ ਸੱਚਾਈ ਆ ਵੀਰੇ।
ਹਾਂ,
ਥੋੜੇ ਜਿਹੇ ਲੋਕ ਵਿੱਚ ਇਹੋ ਜਿਹੇ ਲੋਕ ਨੇ ਥੋੜੀ ਜਿਹੀ ਗੱਲ ਵਧਾ ਕੇ ਕਰਨ ਦੀ ਆ, ਠੀਕ ਨਹੀਂ ਗੱਲ?
ਵਧਾ ਕੇ ਗੱਲ ਕਰਦਾ, ਉਹੀ ਤਾਂ ਗੱਲ ਆ ਜਾਂਦੀ ਹੈ।
ਉਹ ਵਧਾਉਣ ਕਰਕੇ ਬਾਈ ਠੇਕੇ ਲੋਕਾਂ ਨੇ ਇੰਨੇ ਮਹਿੰਗੇ ਕਰਤੇ
ਹਾਂ, ਇਹਨੂੰ ਤਾਂ ਕਣਕ ਜੀਰੀ ਹੁੰਦੀ ਹੈ। ਚੱਲ ਆਲੂ ਤਾਂ ਬਹੁਤ ਘੱਟ ਆ, ਨੱਬੇ ਹਜ਼ਾਰ। ਮੈਂ ਹੈਰਾਨ ਰਹਿ ਗਿਆ ਵੀ ਨੱਬੇ ਹਜ਼ਾਰ ਥੋੜਾ ਨਹੀਂ ਹੁੰਦਾ ਠੇਕਾ।
ਬਾਈ ਯਾਰ। ਦੇਖੋ ਪਤਾ ਕੀ ਗੱਲ ਹੈ ਬਾਈ ਯਾਰ, ਚੱਕੋ ਚੱਕ ਫਿਰ ਆਪਦੀਆਂ ਜ਼ਮੀਨਾਂ ਵੇਚਣਗੇ,
ਹਾਂ, ਉਹੀ ਤਾਂ ਗੱਲ ਆ ਵੀ ਫਾਇਦਾ ਕੀ ਆ।
ਫਾਇਦਾ ਕੀ ਹੈ? ਇਹਦੇ ਨੂੰ ਕੰਮੇ ਘੱਟ ਕਰ ਦੋ ਬਾਈ। ਗੱਲ ਇਹ ਹੈ ਵੀ ਦੇਖੋ ਆਪਾਂ ਸਾਰੇ ਭਰਾ ਮਿਹਨਤ ਕਰਦੇ ਆ, ਪੈਸੇ ਪਿੱਛੇ ਕਰਦੇ ਆ।
ਮਿਹਨਤ ਪੈਸੇ ਪਿੱਛੇ ਕਰਦਾ।
ਜੇ ਬਾਈ ਪੈਸਾ ਬਚੇ ਨਾ ਫਿਰ ਬਾਈ ਕੰਮ ਕਰਨ ਦਾ ਫਾਇਦਾ ਕੀ?
ਹਾਂ, ਫੇਰ ਕੰਮ ਕਰਨ ਦਾ ਫਾਇਦਾ ਕੀ ਆ, ਉਹੀ ਤਾਂ ਗੱਲ ਆ ਜਾਂਦੀ ਹੈ।
ਠੀਕ ਹੈ। ਹੁਣ ਦਿਨ ਰਾਤ ਬਾਈ ਟੂਹੇ ਟੁੱਟਦੇ ਨੇ। ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਤਿੰਨ ਮਹੀਨੇ ਸੜਕਾਂ ਦੇ ਸਾਡੇ ਲੰਘ ਗਏ ਬਾਈ, ਕਿੰਨੀ ਟ੍ਰੈਫਿਕ ਆ, ਕਿੰਨਾ ਰਿਸਕ ਹੈ, ਠੀਕ ਹੈ ਜੀ ਯਾਰ।
ਸਾਨਕਾਂ ਤੇ ਉਹੀ ਤਾਂ ਗੱਲ ਆ ਜੀ। ਬਹੁਤ ਦਿੱਕਤਾਂ ਵੀ ਬਹੁਤ ਕਰ ਦੇਖਣੀਆਂ ਪੈਂਦੀਆਂ।
ਵੀਰੇ ਅਗਲਾ ਕਹਿ ਦਿੰਦਾ ਰਜਾਈ 'ਚ ਬਾਈ, ਲੋਕ ਉਦੋਂ ਰਜਾਈਆਂ 'ਚ ਪਏ ਹੁੰਦੇ ਨੇ, ਅਸੀਂ ਬਾਈ ਠੁਰ ਠੁਰ ਕਰਦੇ ਆਉਣੇ ਹੁੰਦੇ ਆ।
ਸਾਡੇ ਕੋਲ ਨਾ ਸਾਡੇ ਕੋਲ ਨਾ ਵੀਰੇ ਗਿਆਰਾਂ ਕਿੱਲੇ ਨਾ ਇੱਕ ਜਮਾ ਹੀ ਮਾਰੂ ਆ ਵੀ ਮੋਟਰ ਦਾ ਪਾਣੀ ਵੀ ਨਹੀਂ ਲੱਗਦਾ ਉਹਨੂੰ, ਸੂਏ ਦਾ ਪਾਣੀ ਲੱਗਦਾ।
ਠੀਕ ਹੈ ਜੀ,
ਸੂਏ ਸਾਡੇ ਪੱਕੇ ਨਹੀਂ ਹੈਗੇ।
ਠੀਕ ਹੈ ਜੀ।
ਸਾਨੂੰ ਮੈਨੂੰ ਆ ਡੈਡੀ ਨੂੰ ਮੈਂ ਕਹਿੰਦਾ ਵੀ ਘੱਟੋ ਘੱਟ ਸਾਨੂੰ ਪੰਜ ਛੇ ਸਾਲ ਹੋ ਗਏ, ਰਾਤਾਂ ਨੂੰ ਜਦ ਸੂਏ ਪਰ ਜਾਣਾ ਹੁੰਦਾ ਨਾ, ਦੇਖ ਬਹੁਤ ਕੁਝ ਲੋਕ ਤਾਂ ਕਹਿ ਦਿੰਦੇ ਆ ਵੀ ਹਾਂ ਕਿ ਇਹ ਇੱਕਣਾ ਕਰਦੇ ਇੱਕਣਾ ਕਰਦੇ ਆ, ਸੱਪ ਵੀ ਟੱਕਰਦੇ ਆ, ਬਹੁਤ ਕੁਝ ਟੱਕਰਦਾ, ਪਰ ਫੇਰ ਵੀ ਜਾਣਾ ਪੈਂਦਾ।
ਬਾਈ ਅੱਜ ਬਾਈ ਅੱਜ ਕੱਲ੍ਹ ਵਾਰਦਾਤਾਂ ਬਹੁਤ ਨੇ ਬਾਈ ਯਾਰ, ਪੰਜਾਬ ਦੇ ਵਿੱਚ ਨਸ਼ਾ ਇੰਨਾ ਵੱਧ ਗਿਆ ਬਾਈ, ਕੁੱਟਾਂ ਮਾਰਾਂ, ਮੋਬਾਇਲ ਖੋਹ ਲੈਂਦੇ ਨੇ
ਬਹੁਤ ਬਹੁਤ ਜ਼ਿਆਦਾ। ਅਸੀਂ ਡਾਂਗ ਹਰ ਟਾਈਮ ਕੋਲ ਰੱਖਦੇ ਆ। ਬਹੁਤ। ਹੁਣ ਆਹ ਦੇਖੋ, ਕੱਲ੍ਹ ਇੱਕ ਕਿੰਨੀ ਵੀਡੀਓ ਵਾਇਰਲ ਹੋਈ ਆ, ਪੱਚੀ ਮੋਟਰਾਂ ਦੀਆਂ ਕੇਬਲਾਂ ਖੋਲ ਲੈ ਗਏ।
ਬਾਈ। ਸਾਡਾ ਤਾਂ ਇਹੋ ਜਿਹਾ ਸਿਸਟਮ ਹੈ, ਅਸੀਂ ਤਾਂ ਰੋਜ਼ ਬਿਜਲੀ ਨੂੰ ਜਾ ਕੇ ਅਸੀਂ ਹੱਥ ਲਾਉਣੇ ਆ।
ਹਾਂਜੀ। ਓਹੋ।
ਕਾਰਨ ਕੀ ਵੀਰੇ, ਸਟਾਰਟਰ ਖੋਲ ਕੇ ਲੈ ਜਾਂਦੇ ਨੇ, ਕੇਬਲਾਂ ਵੱਢ ਕੇ ਲੈ ਜਾਂਦੇ ਨੇ ਵੀਰੇ, ਜੋੜ ਲਾਉਣੇ ਬਾਈ ਯਾਰ।
ਹਾਂ,
ਕਈ ਵਾਰੀ ਤਾਂ ਇੰਨਾ ਮਨ ਦੁਖੀ ਹੁੰਦਾ ਵੀ ਯਾਰ ਸਾਰਾ ਕੰਮ ਬੰਦ ਕਰ ਫੇਰ ਬਾਈ ਇਹ ਸੋਚਦਾ ਵੀ ਕੰਮ ਬੰਦ ਕਰਾਂਗੇ ਯਾਰ, ਵੀ ਸੁਪਨੇ ਬਹੁਤ ਬੜੇ ਨੇ, ਅੱਗੇ ਕਿਵੇਂ ਵਧਾਂਗੇ, ਹਨਾ।
ਬੰਦ ਕਰ ਦਈਏ। ਹਾਂ, ਸੁਪਨੇ ਗੱਲ ਸਹੀ ਆ।
ਵੀ ਬਾਈ ਫਿਰ ਮਨ ਫੇਰ ਮਾਰਨਾ ਪੈਂਦਾ ਵੀ ਚੱਲ ਕੋਈ ਨਾ, ਵੀ ਰੱਬ ਭਲਾ ਕਰੂ ਉਹਨਾਂ ਦਾ ਵੀ, ਹਨਾ।
ਨਹੀਂ, ਸੁਪਨੇ ਪਗਾਉਣ ਵਾਸਤੇ ਕੰਮ ਤਾਂ ਕਰਨਾ ਪੈਂਦਾ। ਮਨ ਫੇਰ ਮਨ। ਹਾਂਜੀ ਹਾਂਜੀ ਹਾਂਜੀ।
ਪਰ ਵੀਰੇ ਮਤਲਬ ਖਰਚਾ ਬਹੁਤ ਆਉਂਦਾ ਖੇਤੀ 'ਚ
ਨਹੀਂ, ਇਹਨਾਂ ਨੂੰ ਚਾਹੀਦਾ ਵੀ ਦੇਖ ਕੇਬਲਾਂ ਦਾ ਯਾਰ ਕਿਆ ਬਚਦਾ ਹੋਊਗਾ ਕੇਬਲਾਂ 'ਚ, ਮੈਂ ਤਾਂ ਹੈਰਾਨ ਹੋ ਜਾਂਦਾ।
ਬਾਈ ਯਾਰ। ਗੱਲ ਤਾਂ ਉਹੀ ਆ ਫੇਰ ਪਤੰਦਰ ਕੇਬਲ ਵੀ ਜੜ ਚੋਂ ਵੱਢ ਕੇ ਲੈ ਕੇ ਜਾਣ।
ਜੜ ਚੋਂ ਵੱਢ ਕੇ ਲੈ ਕੇ ਜਾਣਗੇ।
ਹਾਂਜੀ, ਪੰਜ ਸੱਤ ਸੌ ਰੁਪਈਆ ਦਾ ਬਾਈ ਜਿਹੜੀ ਪੌਣੀ ਜੀ ਚੱਕਦੀ ਆ ਕੇ ਉਹ ਲੈ ਜਾਂਦਾ।
ਉਹ ਲੈ ਜਾਂਦਾ।
ਫਿਰ ਬਾਈ ਯਾਰ ਜੇ ਕੇਬਲ ਉੱਪਰੋਂ ਵੱਢ ਲੈਣ, ਜੋੜ ਤਾਂ ਲਾ ਲੂ ਬੰਦਾ।
ਜੋੜ ਤਾਂ ਲਾ ਲੂ ਬੰਦਾ, ਉਹੀ ਤਾਂ ਗੱਲ ਆ।
ਵੀਰੇ ਹੁਣ ਖੇਤੀ ਕਰਨੀ ਬਹੁਤ ਔਖੀ ਐ, ਇਹ ਤਾਂ ਮੋਬਾਈਲਾਂ ਦੀ ਖੇਤੀ ਵਧੀਆ ਲੱਗਦੀ ਐ ਵੀ ਯਾਰ ਉਹ ਐਂ ਕਰਦੇ ਨੇ, ਉਹ ਐਂ ਕਰਦੇ ਨੇ।
ਬਹੁਤ ਔਖੀ ਆ। ਵੀ ਉਹ ਐਂ ਕਰਦੇ ਆ, ਉਹ ਐਂ ਕਰਦੇ ਆ। ਹਾਂ
ਪਰ ਬਾਈ ਜੇ ਆਪਾਂ ਇਹਨੂੰ ਨਿਚਲੇ ਲੈਵਲ ਤੇ ਜਾਈਏ ਤਾਂ ਬਾਈ ਮਿਹਨਤ ਦਾ ਮੁੱਲ ਬਹੁਤ।
ਹਾਂ। ਮਿਹਨਤ ਦਾ ਮੁੱਲ ਲੋਕ ਕੱਢਦੇ ਨਹੀਂ, ਲੋਕ ਐਂ ਕਹਿ ਦਿੰਦੇ ਉਹਦੀ ਅੱਸੀ ਹਜ਼ਾਰ ਦੀ ਮੱਕੀ ਹੋ ਗਈ, ਉਹ ਉਹਦੀ ਇੰਨੇ ਹਜ਼ਾਰ ਦੀ ਇੰਨੀ ਹੋ ਗਈ।
ਬਾਈ ਅੱਸੀ ਉੱਸੀ ਹਜ਼ਾਰ ਦੀ ਮੱਕੀ ਕੋਈ ਨਹੀਂ ਹੁੰਦੀ ਬਾਈ। ਗੱਲ ਪਤਾ ਕੀ ਹੈ, ਅੱਸੀ ਹਜ਼ਾਰ ਦੀ ਮੱਕੀ ਉਹ ਹੁੰਦੀ ਹੈ ਜਿਹਦਾ ਵਿੱਘਾ ਦੋ ਵਿੱਘੇ ਤੋਂ ਵਿੱਚ ਲਾਇਆ ਹੁੰਦਾ।
ਹਾਂ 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 ਹਾਂ।
ਸਾਰੇ ਖੇਤਾਂ ਦੀ ਐਵਰੇਜ ਨਹੀਂ ਪੈਂਦੀ, ਸਾਰੇ ਖੇਤਾਂ ਦੀ ਐਵਰੇਜ ਸੱਠ ਪੈਂਹਠ ਹਜ਼ਾਰ ਤੇ ਜਾ ਕੇ ਖੜ ਜਾਣੀ।
ਇਹ ਤਾਂ ਹੈ ਜੀ।
ਜੇ ਅੱਸੀ ਹਜ਼ਾਰ ਦੀ ਬਾਈ ਮੱਕੀ ਹੋਣ ਲੱਗ ਗਈ, ਲੋਕ ਤਾਂ ਬਾਈ ਦੋ ਦੋ ਤਿੰਨ ਤਿੰਨ ਲੱਖ ਦਾ ਆਲੂਆਂ ਦਾ ਕਿੱਲਾ ਕੱਢੀ ਜਾਂਦੇ ਨੇ। ਫਿਰ ਬਾਈ ਪੈਸੇ ਜਾਂਦੇ ਕਿੱਥੇ ਨੇ?
ਹਾਂ, ਜਾਂਦੇ ਕਿੱਥੇ ਨੇ।
ਫਿਰ ਬਾਈ ਜ਼ਮੀਨਾਂ ਵਾਲਾ ਮੁੱਲ ਲੈਣ ਵਾਲਾ
ਨਹੀਂ, ਇਸ ਵਾਰੀ ਤਾਂ ਇੱਕ ਲੱਖ ਦਸ ਦਸ ਹਜ਼ਾਰ ਦਾ ਹੀ ਕਿੱਲਾ ਹੋਇਆ ਕਿ ਵੱਧ ਵੀ ਹੋਇਆ?
ਵੀਰੇ, ਜਿਹੜਾ ਇੱਕ ਲੱਖ ਦਸ ਹਜ਼ਾਰ ਦਾ ਕਿੱਲਾ ਹੁੰਦਾ, ਉਹਦੇ ਵਿੱਚ ਵੀਰੇ ਸੱਠ ਹਜ਼ਾਰ ਰੁਪਇਆ ਖਰਚਾ ਆਉਂਦਾ
ਹਾਂ, ਖਰਚਾ ਆਉਂਦਾ, ਗੱਲ ਸਹੀ ਹੈ। ਨਹੀਂ, ਇੰਨਾ ਕੀ ਹੁੰਦਾ ਕਿ ਇਹ ਤੋਂ ਜ਼ਿਆਦਾ ਵੀ?
ਵੀਰੇ। ਐਵਰੇਜ ਤਾਂ ਆ ਕੇ ਅੱਸੀ ਨੱਬੇ ਹਜ਼ਾਰ ਤੇ ਖੜ ਜਾਂਦੀ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ।
ਠੀਕ ਹੈ ਜੀ, ਅੱਸੀ ਨੱਬੇ ਹਜ਼ਾਰ ਜਾ ਕੇ ਐਵਰੇਜ ਖੜ ਜਾਂਦੀ ਹੈ ਜਦੋਂ ਸਾਰੇ ਖੇਤਾਂ ਦੀ ਆਪਾਂ ਐਵਰੇਜ ਪਾਉਂਦੇ।
ਐਵਰੇਜ ਕੱਢਦੇ ਆ।
ਠੀਕ ਹੈ ਵੀਰੇ, ਨਿਕਲ ਆਉਂਦਾ, ਕੋਈ ਚੱਕਰ ਨਹੀਂ, ਪਰ ਉਹ ਮਤਲਬ ਜਦੋਂ ਆਪਣੀ ਖੇਤੀ ਘੱਟ ਹੁੰਦੀ ਹੈ ਉਦੋਂ ਨਿਕਲਦਾ।
ਹਾਂ, ਠੀਕ। ਉਦੋਂ ਨਿਕਲਦਾ, ਠੀਕ।
ਜਦੋਂ ਖੇਤੀ ਵਧਾਈ ਜਾਵੇਂਗੇ ਉਹ ਕਿਤੇ ਬਾਈ ਜੀ ਮਤਲਬ ਮਾੜੀ ਚੰਗੀ ਜ਼ਮੀਨ।
ਹਾਂ, ਮਾੜੀ ਹੁੰਦੀ ਆ ਜ਼ਮੀਨ ਮਾੜੀ ਚੰਗੀ ਤਾਂ ਨਿਕਲਣੀ ਓ ਨਿਕਲਣੀ ਆ, ਕੋਈ ਕੋਈ ਜ਼ਿਆਦਾ ਤਕੜੀ ਮਿਲ ਜਾਂਦੀ ਆ।
ਕੁੱਲ ਮਿਲਾ ਕੇ ਵੀਰ ਮਿਹਨਤ ਦਾ ਮੁੱਲ ਬਚਦਾ, ਕੋਈ ਜ਼ਿਮੀਂਦਾਰ ਕੁਛ ਕਹੀ ਜਾਵੇ, ਐਡੇ ਬਾਈ ਇਹਦੇ ਵਿੱਚ ਲੁੱਟ ਨਹੀਂ ਹੈਗੀ।
ਹਾਂ ਜੀ। ਹਾਂ ਜੀ। ਲੁੱਟ ਨਹੀਂ ਹੈਗੀ, ਗੱਲ ਸਹੀ।
ਠੀਕ ਆ ਵੀਰੇ, ਹੁਣ ਤੁਸੀਂ ਵੀ ਕੰਮ ਕਰਦੇ ਹੋ ਕੰਬਾਈਨਾਂ ਦਾ, ਛੇ ਛੇ ਮਹੀਨੇ ਵੀਰੇ ਦੂਜੀ ਫਸਲ ਦੂਜੀ ਵੇਲੇ ਪੈਸੇ ਹੋਣ, ਤੀਜੀ ਵੇਲੇ ਤੀਜੀ ਵੇਲੇ,
ਹਾਂ, ਕਮਾਈਨਾਂ ਦਾ ਤੇ ਨਾ ਹੁੰਦਾ ਹੈ, ਦੇਖ ਪੈਸਾ ਵੀ ਹੈ ਨਾ, ਸਰਕਲ ਹਰੇਕ ਦਾ ਹੀ ਸਰਕਲ ਅੱਜ ਦੇ ਟਾਈਮ 'ਚ, ਪਰ ਦੇਖ ਕੰਮ ਛੱਡਣਾ ਵੀ ਨਹੀਂ ਚਾਹੀਦਾ, ਕੰਮ ਕਰੋ ਵੀ ਸਰਕਲ ਤਾਂ ਚੱਲ ਚੱਲੀ ਆਉਂਦੀ ਜਾਂਦਾ ਕੰਮ।
ਸਰਕਲ ਚੱਲਦਾ ਆਪਣਾ ਬਸ। ਬਾਕੀ ਵੀਰੇ ਮੈਂ ਪਹਿਲਾਂ ਵੀ ਇੱਕ ਪੀੜ੍ਹੀ ਵੀਰੇ ਬਣਾਉਣ ਨੂੰ ਆ।
ਹਾਂ, ਬਣ ਗੱਲ ਸਹੀ ਆ, ਬਣਾਉਣ ਨੂੰ ਲੱਗ ਜਾਂਦੀ ਆ। ਸਾਡਾ ਵੀ।
ਹੁਣ ਉਹ ਬਾਈ ਸੰਧੂ ਵਾਲੀ ਗੱਲ ਆ ਗਈ।
ਹਾਂ,
ਅੱਜ ਬਾਈ ਜੀ ਚਲੋ ਲੋਕ ਕਹਿੰਦੇ ਨੇ ਉਹ ਆਏ ਆ, ਬਾਈ ਉਹ ਬੰਦੇ ਨੇ ਤੀਹ ਪੈਂਤੀ ਸਾਲ ਮਿਹਨਤ ਕੀਤੀ।
ਮਿਹਨਤ ਕਰੀ ਆ। ਉਹ ਤਾਂ ਦੱਸਦਾ ਹੁੰਦਾ ਵੀਰਾ, ਕਹਿੰਦਾ ਵੀ ਮੈਂ ਕਿਉਂਕਿ ਟਰੈਕਟਰ ਪਰ ਤੇ ਨਹੀਂ ਤਾਂ ਉਤਰਦਾ ਹੁੰਦਾ ਮੈਂ।
ਹੁਣ ਸਾਡੇ ਬਾਈ ਜੀ ਹੁਣ ਬਾਪੂ ਨਹੀਂ ਆਲੂ ਨਹੀਂ ਲਾਉਂਦੇ ਸੀਗੇ ਬਾਈ, ਆਲੂਆਂ ਦਾ ਕੰਮ ਮੈਂ ਇੰਨੇ ਸ਼ੁਰੂ ਕੀਤਾ, ਮੈਨੂੰ ਵੀਰੇ ਵੀਹ ਕੁ ਸਾਲ ਹੋ ਗਏ।
ਹਾਂ ਜੀ, ਹਾਂ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਵੀਹ ਸਾਲਾਂ ਦੇ ਵਿੱਚ ਬਾਈ ਜੀ ਮਿਹਨਤ ਕੀਤੀ ਹੈ, ਹਾਲੇ ਵੀਹ ਸਾਲ ਹੋਰ ਲੱਗਣਗੇ।
ਹਾਂ ਹਾਂ, ਠੀਕ।
ਠੀਕ ਹੈ, ਵੀਹ ਸਾਲ ਹਾਲੇ ਹੋਰ ਲੱਗਣਗੇ, ਹਾਲੇ ਮੈਂ ਲੋਕਾਂ ਨਾਲੋਂ ਬਹੁਤ ਪਿੱਛੇ ਹਾਂ।
ਪਿੱਛੇ ਆ।
ਕਾਰਨ ਕੀ ਵੀਰੇ, ਜਿਹੜੇ ਹਿਸਾਬ ਨਾਲ ਮੈਂ ਆਲੂਆਂ ਦੇ ਵਿੱਚ ਆਇਆ ਉਹ ਹਿਸਾਬ ਨਾਲ ਪਿੱਛੇ ਹਾਂ।
ਹਾਂ ਜੀ।
ਜਿਵੇਂ ਹੁਣ ਤੁਸੀਂ ਹੁਣ ਆਏ ਹੋ, ਤੁਸੀਂ ਹੌਲੀ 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 ਹੌਲੀ।
ਠੀਕ ਹੈ ਜੀ, ਠੀਕ। ਹਾਂ, ਮੈਂ ਤਾਂ ਥੋਤੋਂ ਜਮਾਂ ਹੀ ਬਹੁਤ ਪਿੱਛੇ ਆ। ਮੈਂ ਤਾਂ ਮੇਰਾ ਤਾਂ ਮੇਰਾ ਤਾਂ ਜ਼ੀਰੋ ਲੈਵਲ ਤੇ ਰੱਖੋ।
ਬਾਕੀ ਬਾਈ ਚਲੋ ਹੁਣ ਗੁਰੂ ਮਿਲਣ ਲੱਗ ਗਏ।
ਹਾਂ ਗੁਰੂ, ਨਹੀਂ ਗੱਲ ਸਹੀ ਆ। ਮੈਨੂੰ ਮੈਨੂੰ ਵੀਰੇ ਨੇ ਨਾ ਸਾਡੇ ਕੈਂਪ ਕਰਾਇਆ ਤਾਂ ਖੂਨਦਾਨ ਕੈਂਪ, ਅਸੀਂ ਵੀਰੇ ਨੂੰ ਬੁਲਾਇਆ।
ਹਾਂ
ਵੀਰਾ ਮੇਰੇ ਵਾਸਤੇ ਤੁਸੀਂ ਮੰਨੋਗੇ ਕਿਆ ਲੈ ਕੇ ਆਇਆ?
ਠੀਕ ਹੈ,
ਮੈਗਨੀਜ਼ ਤੇ ਮੈਗਨੀਸ਼ੀਅਮ।
ਠੀਕ ਹੈ ਜੀ,
ਮੈਨੂੰ ਕਹਿੰਦਾ ਕਹਿੰਦਾ ਗੋਗੀ ਇਹਦੀ ਸਪਰੇਅ ਕਰ ਕਹਿੰਦਾ।
ਨਹੀਂ ਬਾਈ ਯਾਰ ਦੇਖੋ ਵੀਰੇ,
ਮੇਰੇ ਵਾਸਤੇ ਤੁਸੀਂ ਦੇਖੋ ਹੁਣ ਤੁਸੀਂ ਹੈ ਨਾ ਵੀ ਦੇਖ ਉਹਨੇ ਉਹਨੂੰ ਮੇਰੇ ਤੇ ਲੈਣਾ ਤਾਂ ਨਹੀਂ ਤਾਂ ਕੁਛ, ਉਹਨੂੰ ਬਸ ਪਿਆਰ ਆ ਵੀ ਇਹ ਵੀ ਕਰੇ।
ਬਿਲਕੁਲ ਬਾਈ, ਬਸ ਗੱਲ ਇਹ ਜਿੱਥੇ ਆਪਣਾ ਮਿਲ ਵਰਤਨ ਹੁੰਦਾ, ਪਿਆਰ ਹੁੰਦਾ ਬਾਈ, ਉਹੀ ਇਨਸਾਨ ਆਪਾਂ ਨੂੰ ਵਧੀਆ ਲੱਗਦਾ।
ਹਾਂ, ਮਿਲ ਵਰਤਨ, ਹਾਂਜੀ, ਵਧੀਆ ਲੱਗਦਾ।
ਜਦੋਂ ਬਾਈ ਆਪਣੇ ਲਈ ਇੰਨਾ ਕਰਦਾ, ਲੋਕਾਂ ਤੋਂ ਆਪਾਂ ਕੀ ਲੈਣਾ?
ਹੂੰ, ਗੱਲ ਸਹੀ ਹੈ, ਲੋਕ ਕੁਛ ਕਹੀ ਜਾਣ।
ਲੋਕ ਬਾਈ ਕੁਛ ਕਹੀ ਜਾਣ ਕੁਛ ਨਹੀਂ, ਲੋਕਾਂ ਦੀ ਪਰਵਾਹ ਥੋੜੀ ਕਰਨੀ ਆਪਾਂ।
ਹੁਣ ਮੈਂ ਕਹਿੰਦਾ ਵੀ ਮੇਰਾ ਇੱਕ ਅੱਧਾ ਦਿਨ ਇਹੋ ਜਿਹਾ ਹੋਊਗਾ ਜਿੱਦਣ ਮੇਰੀ ਵੀਰੇ ਨਾਲ ਗੱਲ ਨਹੀਂ ਹੁੰਦੀ, ਨਹੀਂ ਅਸੀਂ ਰੋਜ਼ ਉਹਨੇ ਮੈਨੂੰ ਫੋਨ ਲਾ ਲੈਣਾ, ਮੈਂ ਉਹਦੇ ਨਾਲ।
ਬਾਕੀ ਬਾਈ ਜੀ ਚੰਗੀ ਗੱਲ ਹੈ, ਆਪਾਂ ਚੰਗੇ ਇਨਸਾਨ ਦੀ ਰੀਸ ਕਰਦੇ ਹਾਂ।
ਹਾਂ, ਰੀਸ ਕਰਦੇ ਕੰਮ ਵਧਾ ਰਿਹਾ।
ਜਿਹੜਾ ਬੰਦਾ ਕੰਮ ਵਧਾ ਰਿਹਾ, ਆਪਾਂ ਬਾਈ ਉਹਦੀ ਰੀਸ ਕਰੋ।
ਹਾਂ, ਉਹ ਆਪ ਮੈਨੂੰ ਕਹਿੰਦਾ ਹੁੰਦਾ, ਮੈਨੂੰ ਆਪ ਕਹਿੰਦਾ ਹੁੰਦਾ, ਕਹਿੰਦਾ ਗੋਗੀ ਬਸ ਤੂੰ ਵੀ ਮੇਰਾ ਆੜੀ ਬਣਿਆ ਹੈ।
ਲੋਕਾਂ ਨੇ ਤਾਂ ਬਹੁਤ ਕੁਝ ਕਹਿਣਾ।
ਮੈਂ ਕਿਹਾ ਤੇਰੇ ਨਾਲ ਮੈਨੂੰ ਉਮਰ ਦਾ ਕਿੰਨਾ ਫਰਕ ਆ, ਮੈਂ ਤਾਂ ਹਾਂ।
ਨਹੀਂ ਬਾਈ ਉਮਰ ਦਾ ਤਾਂ ਬਾਈ ਮੇਰੇ ਜਿਹੜੇ ਆੜੀ ਨੇ ਸਾਰੇ ਬੜੇ ਨੇ,
ਉਹ ਸੰਧੂ ਵੀਰੇ ਦੇ ਜਿੰਨੇ ਆੜੀ ਆ ਦਿਹਾੜੇ ਅੰਕਲ ਉਹ ਨਹੀਂ ਦੇਖ ਲਓ ਕਿੱਡੇ ਕਿੱਡੇ ਉਹ ਕਿੱਡੇ ਕਿੰਨੀ ਕਿੰਨੀ ਉਮਰ ਦੇ ਆ ਉਹ ਸਾਰੇ। ਜਦ ਅਸੀਂ ਮਿਲ ਕੇ ਬਹਿੰਦੇ ਹਾਂ, ਮੈਂ ਕਹਿੰਦਾ ਨਜ਼ਾਰਾ ਹੀ ਹੋਰ ਹੁੰਦਾ ਸਾਰੇ, ਉਹ ਬਹੁਤ ਸੋਹਣਾ।
ਬਾਈ, ਵਧੀਆ ਨੇ ਸਾਰੇ ਭਰਾ, ਬਹੁਤ ਚੰਗੇ ਨੇ। ਬਾਕੀ ਵੀਰੇ ਜਿਹੜਾ ਆਲੂਆਂ ਦਾ ਕੰਮ ਹੈ, ਇਹਦੇ ਵਿੱਚ ਤਾਂ ਵੀਰੇ ਸਾਰੇ ਪੰਜਾਬ ਨਾਲੇ ਜਾਣ ਪਹਿਚਾਣ ਹੈ।
ਹਾਂ, ਹੁਣ ਸੇਖੋਂ ਵੀਰੇ ਨਾਲ ਵੀ ਉਹ ਉੱਥੇ ਵਾਲੇ ਨਾਲ ਵਧੀਆ ਬਣਦੀ ਆਪਣੀ ਹਿੱਸੇ ਵਾਲੇ ਨਾਲ ਤਾਂ ਉਹ ਸਾਰ ਉਹਨਾਂ ਦੇ ਘਰਾਂ ਅਸੀਂ ਸਾਰਿਆਂ ਦੇ ਜਾ ਕੇ ਆਏ।
ਹਾਂ ਜੀ ਹਾਂ, ਜਗਵੰਤ ਅੰਕਲ ਹੋਣੀ, ਮਤਲਬ ਸਾਰੇ ਬਾਈ ਜਿੰਨੇ ਵੀ ਭਰਾ ਤੁਸੀਂ ਨਾਂ ਲੈਂਦੇ ਹੋ, ਸਾਰੇ ਚੰਗੇ ਨੇ ਤੇ ਆਪਦੀ ਮਿਹਨਤ ਕਰਦੇ ਨੇ, ਮਿਹਨਤ ਕਰਕੇ ਅੱਗੇ ਵੱਧਦੇ ਨੇ, ਹਨਾ।
ਹਾਂ ਹਾਂ, ਸਾਰੇ ਵਧੀਆ ਮਿਹਨਤ ਕਰਦੇ ਆ।
ਜਿਹੜਾ ਬੰਦਾ ਮਿਹਨਤ ਕਰਦਾ ਬਾਈ, ਆਪਾਂ ਵੀ ਉਹਦੀ ਫੈਨ ਆ, ਠੀਕ ਨੇ।
ਹਾਂ, ਉਹ ਤਾਂ ਹੈ ਜੀ। ਹੁਣ ਅਸੀਂ ਦੇਖ ਲਓ ਸਾਡਾ ਖੇਤੀਬਾੜੀ ਵਾਲੇ ਬਲੌਗ ਹੁੰਦੇ ਆ ਵੀਰੇ ਸਾਰੇ, ਠੀਕ ਆ, ਪਰ ਆਪਾਂ ਕਦੇ ਕਿਸੇ ਬਿਨਾਂ ਮਤਲਬ ਦਾ ਉਹ ਨਹੀਂ ਕਰਿਆ ਹੈਗਾ ਵੀ ਹਾਂ ਉਹਦੀ ਗੱਡੀ ਆਏ। ਆਪਾਂ ਬਣਾਉਣਾ ਖੇਤੀ ਦਾ, ਵੀ ਜੋ ਖੇਤੀ ਨਾਲ ਰਿਲੇਟ ਆ ਚੀਜ਼ਾਂ ਉਹ ਬਣਾਉਣੀ ਆ, ਉਹੀ ਪਾਉਣੀ ਆ।
ਬਸ ਵੀਰੇ ਮੈਂ ਇੱਕੋ ਗੱਲ ਕਹਿਣਾ ਵੀ ਆਪਦੀ ਮਿਹਨਤ ਕਰੋ, ਚਾਦਰ ਨੂੰ ਦੇਖ ਕੇ ਪੈਰ ਬਿਨਾਂ ਗੱਲਬਾਤ ਤੋਂ ਲਿਮਟਾਂ ਲੋਨ ਤੇ ਨਾ ਫਸੋ, ਕੱਲ੍ਹ ਨੂੰ ਇਹ ਭਰਨੇ ਬਹੁਤ ਔਖੇ ਨੇ।
ਹਾਂ, ਚਾਦਰ ਨੂੰ ਦੇਖ ਕੇ ਗੱਲ ਸਹੀ। ਬਹੁਤ ਔਖੇ,
ਅੱਜ ਆਪਾਂ ਬਾਈ ਕਿਸੇ ਨੂੰ ਦੇਖ ਕੇ ਆਪਦੇ ਪੈਰ ਛੱਡ ਕੇ ਛਾਲਾਂ ਵੱਡੀਆਂ ਮਾਰੀਏ, ਕੱਲ੍ਹ ਨੂੰ ਬਾਈ ਜੀ ਛੋਟੀਆਂ ਛਾਲਾਂ ਵੀ ਨਹੀਂ ਮਾਰੀਆਂ ਜਾਂਦੀਆਂ।
ਇਹ ਤਾਂ ਹੈ।
ਮਤਲਬ ਮੇਰੇ 'ਚ ਇੱਕ ਹੈ ਬਾਈ, ਮੈਨੂੰ ਸਾਰੇ ਭਰਾ ਜਾਣਦੇ ਨੇ, ਮੈਂ ਇੱਕੋ ਗੱਲ ਕਹਿਣਾ ਵੀ ਕੰਮ ਉਹ ਕਰੋ, ਦਾਇਰੇ 'ਚ ਰਹਿ ਕੇ ਕਰੋ, ਜੋ ਜੇਬ 'ਚ ਉਹ ਖਰੀਦੋ, ਵੀ ਲੋਨਾਂ ਦੇ ਨਾ ਲਓ।
ਹਾਂ ਹਾਂ, ਲੋਨਾਂ ਤੇ ਨਾ ਕਰੋ, ਗੱਲ ਸਹੀ ਹੈ।
ਬਾਈ ਇਹਨਾਂ ਨੇ ਬਾਈ ਆਪਣਾ ਪੰਜਾਬ ਕਰਜ਼ਾਈ ਕਰਤਾ ਬੈਂਕਾਂ ਨੇ, ਠੀਕ ਹੈ।
ਇਹ ਤਾਂ ਹੈ।
ਹੁਣ ਤੁਸੀਂ ਮਿਹਨਤ ਕਰਦੇ ਹੋ, ਤੁਹਾਨੂੰ ਪਤਾ ਬਾਈ ਪੈਸਾ ਕਿੰਨਾ ਔਖਾ ਬਣਦਾ।
ਬਹੁਤ ਔਖਾ, ਬਹੁਤ।
ਬਾਈ ਜੀ ਕਰਜ਼ਾ ਲੈਣਾ ਬਹੁਤ ਸੁਖਾਲਾ।
ਅਸੀਂ ਦੇਖ ਲਓ ਡਰਾਈਵਰ ਨਹੀਂ ਰੱਖਦੇ ਤੂੜੀ ਵਾਲੀ ਮਸ਼ੀਨ ਤੇ, ਇੱਕ ਮੈਂ ਚਲਾਉਣੀ ਆ, ਇੱਕ ਵੀਰੇ ਨੇ ਚਲਾਉਣੀ ਆ, ਜਾਂ ਸਾਡਾ ਕਮੈਨ ਵਾਲਾ ਹੋਊਗਾ ਬਸ।
ਓਕੇ
ਨਹੀਂ ਅਸੀਂ ਕਮੈਨਾਂ ਤੇ ਵੀ ਸਾਡੇ ਕੋਲ ਤਿੰਨ ਕਮੈਨਾਂ, ਤਿੰਨ ਡਰਾਈਵਰ ਆ।
ਬਾਈ ਦੇਖੋ ਮਿਹਨਤ ਹੈ
ਅਸੀਂ ਆਪ ਚਾਰੇ ਜਣੇ ਹਰ ਟਾਈਮ ਵਿੱਚ ਆ।
ਨਹੀਂ ਵਿੱਚੋਂ ਵੀਰੇ, ਫਿਰ ਪਤਾ ਕਿ ਬਚਦੇ ਵੀ ਤਾਂ ਹੀ ਹੋ ਵੀਰੇ।
ਹਾਂ, ਅਸੀਂ ਹੈਲਪਰ ਬਣ ਕੇ ਕੰਮ ਕਰਦੇ ਆ ਵੀ ਹਾਂ ਇਹ ਚੀਜ਼ਾਂ ਆਪਣਾ ਕੰਮ ਹੈ।
ਦੇਖੋ ਆਪਣਾ ਕੰਮ ਹੈ, ਆਪਾਂ ਕਿਤੇ ਥੱਲੇ ਜਾ ਕੇ ਤਾਂ ਨਹੀਂ ਕੰਮ ਕਰ ਰਹੇ, ਠੀਕ ਹੈ।
ਨਹੀਂ ਨਹੀਂ ਨਹੀਂ,
ਆਪਾਂ ਚਾਲੀ ਹਜ਼ਾਰ ਰੁਪਈਆ ਡਰਾਈਵਰ ਨੂੰ ਦੇਣਾ, ਚਾਲੀ ਤਾਂ ਆਪਣੇ ਕੋਲ ਸਿੱਧਾ ਹੀ ਬਚ ਗਏ।
ਹਾਂ, ਆਪਣੇ ਕੋਲ ਬਚਦਾ।